ਮਮਤਾ ਬੈਨਰਜੀ ਮੁਰਦਾਬਾਦ,
ਮੁਸਲਮਾਨਾਂ ਨੂੰ ਖਿਲਾਫ ਬੋਲ ਦਿੰਦੇ ਹੋ, ਕਦੇ ਤੁਸੀਂ ਸਿੱਖੀ ਦੇ ਖਿਲਾਫ ਬੋਲ।
ਖਾਲਿਸਤਾਨੀ ਕੁੱਤੇ ਆ, ਭਰਾ ਨਹੀਂ ਹੈਗੇ। ਉਹ ਕਿਹੜਾ ਖਾਲਿਸਤਾਨੀ ਕਿਸੇ ਦੇ ਦਮ ਸੀਗਾ ਉੱਥੇ ਪਾਕਿਸਤਾਨ ਜਾ ਕੇ ਗੱਲ ਕਰਨ ਦੀ? ਅੱਜ ਤਾਂ ਗੱਲ ਹੈ ਨਾ।
ਤਾਂ ਦੇਸ਼ ਤੋੜੇ ਰਹੇ ਹੋ ਤੁਸੀਂ ਵੀ, ਤਾਂ ਰਾਮ ਰਾਜ ਮੰਨ ਕੇ ਜਿਹੜਾ ਹੈ ਧਰਮਾਂ ਨੂੰ ਕਰ ਰਹੇ ਹੋ।
ਅਸੀਂ ਤੋਂ ਅਸੀਂ ਨਹੀਂ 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 ਨਹੀਂ, ਜੇ ਕੁੱਤੇ ਗੰਦੇ ਅੰਡੇ। ਤੁਸੀਂ ਦੇਖੋ ਸੰਦੇਸ਼ ਗਲੀ ਦੇ ਵਿੱਚ ਸ਼ੇਖ ਨਾਥ ਜਿਹੜਾ ਮੁਸਲਮਾਨ ਉੱਥੇ ਲੀਡਰ ਹੈ, ਉਹਨੇ ਕਿਵੇਂ ਦਫ਼ਤਰ ਬਣਾ ਕੇ ਜਨਾਨੀਆਂ ਨਾਲ ਰੇਪ ਕੀਤਾ ਕਿ ਰਾਮ ਮੰਦਰ ਕਰਕੇ ਜੀ ਮੋਦੀ ਦੀ ਚੜ੍ਹਾਈ ਹੋ ਗਈ, ਜਿਹਦਾ ਗ੍ਰਾਫ ਬੜਾ ਉੱਚਾ ਹੋ ਗਿਆ। ਤੁਸੀਂ ਬੰਦਾ ਕਹਿ ਰਿਹਾ ਕਿ ਅਸੀਂ ਮੋਦੀ ਨੂੰ ਇੱਕ ਦੋ ਸਾਲ ਚ ਮਾਰ ਦਾਂਗੇ, ਉਹ ਭੌਂਕ ਕੇ ਚਲੇ ਜਾਂਦਾ ਹੈ। ਤੇ ਖਾਲਿਸਤਾਨੀਆਂ ਤੋਂ ਕੋਈ ਡਰ ਨਹੀਂ, ਜੇ ਕੁੱਤਿਆਂ ਤੋਂ ਮਰਨਾ ਇੱਕ ਦਿਨ ਹੈ, ਬਾਰ-ਬਾਰ ਨਹੀਂ ਕਿਸੇ ਨੇ ਮਰਨਾ। ਕਿ ਲਿਆਓ ਜੀ ਕਣਕ ਸੌ ਰੁਪਏ ਕਿਲੋ, ਮੈਂ ਸੌ ਰੁਪਏ ਲਊਂਗਾ। ਚੀਕਾਂ ਮਾਰ।
ਨਹੀਂ, ਉਹ ਪਹਿਲੇ ਮੰਨ ਲਵੇ। ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਮੈਨਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਭਖਦੇ ਮਸਲੇ ਦੇ ਵਿੱਚ ਜਿਹੜਾ ਹੈ ਅੱਜ ਮੈਂ ਤੁਹਾਡੇ ਰੂਬਰੂ ਇੱਕ ਐਸੇ ਇਨਸਾਨ ਨੂੰ ਕਰਾਉਣ ਜਾ ਰਿਹਾ ਹਾਂ ਜਿਹੜਾ ਇਨਸਾਨ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਔਰ ਖਾਸ ਕਰ ਨੁਕਤਾਚੀਨੀ ਦੇ ਵਿੱਚ। ਨੁਕਤਾਚੀਨੀਆਂ ਜਿਹੜੀਆਂ ਅਕਸਰ ਉਹਦੇ ਕੋਲੋਂ ਸੁਣਨ ਨੂੰ ਮਿਲਦੀਆਂ ਨੇ। ਮੇਰੀ ਗੱਲ ਕਰ ਰਿਹਾ ਮੈਂ ਸ਼ਿਵ ਸੈਨਾ ਦੇ ਆਗੂ, ਜੋ ਕਿ ਖੰਨੇ ਤੋਂ ਤੁਸੀਂ ਹਮੇਸ਼ਾ ਹੀ ਇਹਨਾਂ ਦੀਆਂ ਜਿਹੜੀਆਂ ਦੇਖਿਆ ਹੋਊਗਾ ਪੰਥ ਪ੍ਰਤੀ ਇਹਨਾਂ ਦੀਆਂ ਗਤੀਵਿਧੀਆਂ ਵੀ ਤੁਸੀਂ ਦੇਖਣ ਨੂੰ ਮਿਲਦੀਆਂ ਨੇ। ਹੋਰ ਜਿਹੜੀਆਂ ਨੇ ਤੁਸੀਂ ਧਰਨੇ ਹੋਣ ਜਾਂ ਹੋਰ ਕੁਝ ਹੋਵੇ, ਉਹ ਹਮੇਸ਼ਾ ਹੀ ਅੱਗੇ ਰਹਿੰਦੇ ਨੇ। ਮੁਰਾਦ ਮੋਰੀਆ। ਮੋਰੀਆ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ ਤੇ ਸਵਾਗਤ।
ਰਾਮ ਰਾਮ ਜੀ।
ਅਹ ਮੋਰੀਆ ਦੀ ਗੱਲ ਇੱਕ ਹੈ ਵੀ ਜਿਵੇਂ ਅਕਸਰ ਅਸੀਂ ਦੇਖਦੇ ਹਾਂ ਕਿ ਕੋਈ ਧਰਨੇ ਹੋਣ, ਕਿਸੇ ਦੇ ਖਿਲਾਫ ਬੋਲਣਾ ਹੋਵੇ, ਹਮੇਸ਼ਾ ਹੀ ਤੁਸੀਂ ਸੁਰਖੀਆਂ 'ਚ ਰਹਿੰਦੇ ਹੋ।
ਨਹੀਂ, ਅਸੀਂ ਕਿਸੇ ਦੇ ਖਿਲਾਫ ਤਾਂ ਨਹੀਂ ਬੋਲਦੇ। ਜੇ ਕੋਈ ਗਲਤ ਕੰਮ ਹੁੰਦਾ, ਅਸੀਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕੋਈ ਧਰਨਾ ਜਾਂ ਕੁਝ ਕਰਦੇ ਹਾਂ, ਤਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਅਸੀਂ ਤੇ ਕਿਸੇ ਖਿਲਾਫ ਬੋਲਦੇ ਨਹੀਂ।
ਹਿੰਦੂ ਧਰਮ ਨੂੰ ਤਾਲੁਕ ਰੱਖਦੇ ਹੋ?
ਬਿਲਕੁਲ ਰੱਖਦੇ ਹਾਂ ਜੀ, ਉਹ ਤਾਂ ਸਾਨੂੰ ਦੇਖ ਕੇ ਪਤਾ ਲੱਗ ਜਾਂਦਾ ਜੀ ਲੋਕਾਂ ਨੂੰ।
ਅੱਛਾ, ਗੱਲ ਇੱਕ ਹੈ, ਆਪਾਂ ਕਹਿੰਦੇ ਹਾਂ ਕਿ ਹਿੰਦੂ ਤੇ ਸਿੱਖ ਜਿਹੜੇ ਨੇ ਨੌ ਮਾਸ ਦਾ ਰਿਸ਼ਤਾ ਹੈ। ਤੁਸੀਂ ਨਾ ਤਾਂ ਸਿੱਖਾਂ ਨੂੰ ਛੱਡਦੇ ਹੋ, ਮੁਸਲਮਾਨਾਂ ਬਾਰੇ ਤਾਂ ਕਹਿਣਾ ਹੀ ਕੀ ਹੈ, ਮੁਸਲਮਾਨਾਂ ਤੋਂ ਤੁਸੀਂ ਵੈਸੇ ਹੀ ਜਿਹੜਾ ਹੈ ਨੇੜੇ ਨਹੀਂ ਲੱਗਣ ਦਿੰਦੇ। ਤੁਸੀਂ ਹਰ ਧਰਮ ਬਾਰੇ ਜਿਹੜਾ ਹੈ ਮੈਂ ਅਕਸਰ ਦੇਖਦਾ, ਤਾਂ ਤੁਹਾਡੇ ਨਾਲ ਅੱਜ ਮੈਂ ਡਿਬੇਟ ਤੇ ਬੈਠੇ ਹਾਂ। ਵੈਸੇ ਮੈਂ ਜ਼ਿਆਦਾਤਰ ਨਹੀਂ ਡਿਬੇਟ ਤੇ ਬੈਠਦਾ, ਪਰ ਅੱਜ ਇਹੀ ਗੱਲਾਂ ਸੁਣ ਕੇ ਵੀ ਕਦੇ ਤੁਸੀਂ ਮੁਸਲਮਾਨਾਂ ਨੂੰ ਖਿਲਾਫ ਬੋਲ ਦਿੰਦੇ ਹੋ, ਕਦੇ ਤੁਸੀਂ ਸਿੱਖੀ ਦੇ ਖਿਲਾਫ ਬੋਲਦੇ ਹੋ।
ਮੈਨੂੰ ਇੱਕ ਵੀ ਵੀਡੀਓ ਦਿਖਾ ਦਿਓ, ਤੁਸੀਂ ਕਹਿੰਦੇ ਹੋ ਕਦੇ, ਮੈਂ ਕਹਿੰਦਾ ਇੱਕ ਵੀ ਸਿੰਗਲ ਅੱਧੀ ਵੀਡੀਓ ਵੀ ਕਿਸੇ ਸਿੱਖ ਦੇ ਪ੍ਰਤੀ ਬੋਲਦੇ ਹੋਏ ਤੁਸੀਂ ਦਿਖਾ ਦੋਗੇ, ਜੋ ਤੁਸੀਂ ਕਹੋਗੇ ਮੇਰਾ ਦੇਣਾ।
ਨਹੀਂ, ਜਿਹੜੀ ਚਾਹੇ ਤੁਸੀਂ ਹੁਣੇ ਆਪਾਂ ਕੁਛ ਚਿਰ ਪਹਿਲਾਂ ਵੀ ਕਰਕੇ ਹਟੇ ਡਿਬੇਟ ਕੀਤੀ ਹੈ, ਉਹਦੇ 'ਚ ਵੀ ਤੁਸੀਂ ਕਹਿੰਦੇ ਹੋ ਖਾਲਿਸਤਾਨ ਦੇ ਨਾਅਰੇ ਲਾਉਂਦੇ ਆ ਜੀ, ਖਾਲਿਸਤਾਨ ਦਾ ਉਹ ਕਰ ਰਹੇ ਨੇ ਜੀ, ਉਹ ਹੈ ਤਾਂ ਆਖਰ ਸਿੱਖ ਭਰਾ ਹੀ ਹੈ।
ਖਾਲਿਸਤਾਨੀ ਕੁੱਤੇ ਆ, ਭਰਾ ਨਹੀਂ ਹੈਗੇ। ਭਰਾ ਸਾਡੇ ਸਿੱਖ ਨੇ, ਜਿਹੜੇ ਹਿੰਦੂ ਸਿੱਖ ਦੇਸ਼ ਦੀ ਏਕਤਾ ਦੀ ਗੱਲ ਕਰਦੇ ਆ, ਉਹ ਸਾਡੇ ਭਰਾ ਨੇ, ਸਾਡੇ ਵੱਡੇ ਭਰਾ ਨੇ। ਜਿਹੜੇ ਗੁਰੂਆਂ ਨੂੰ ਮੰਨਣ ਵਾਲੇ ਆ, ਜਿਹੜੇ ਭਿੰਡਰਾਂ ਵਾਲਿਆਂ ਨੂੰ ਮੰਨਣ ਵਾਲੇ ਆ, ਉਹ ਸਾਡੇ ਕਾਹਦੇ ਭਰਾ ਨੇ?
ਨਹੀਂ ਨਹੀਂ, ਹੈ ਤਾਂ ਸਿੱਖ ਹੈ ਨਾ, ਹੈ ਤਾਂ ਕੇਸਧਾਰੀ ਹੈ।
ਨਹੀਂ, ਐ ਨਹੀਂ, ਐ ਨਹੀਂ ਹੁੰਦਾ, ਕੇਸਧਾਰੀ ਜਾਂ ਰੋਡੇ ਦੀ ਗੱਲ ਨਹੀਂ ਹੈ। ਅਗਰ ਕੋਈ ਹਿੰਦੂ ਬੰਦਾ ਕਿਸੇ ਨੂੰ ਗਲਤ ਕਹਿ ਰਿਹਾ, ਉਹ ਸਾਡਾ ਹਿੰਦੂ ਭਰਾ ਥੋੜ੍ਹੀ ਕਹਿ, ਅਸੀਂ ਉਹਨੂੰ ਭਰਾ ਥੋੜ੍ਹੀ ਕਹਿ ਸਕਦੇ ਹਾਂ। ਜੇ ਕੋਈ ਹਿੰਦੂ ਕਿਸੇ ਸਿੱਖ ਨੂੰ ਜਾਂ ਕਿਸੇ ਧਰਮ ਨੂੰ ਗਲਤ ਬੋਲੂਗਾ, ਅਸੀਂ ਉਹਨੂੰ ਵੀ ਨਹੀਂ ਭਰਾ ਕਹਾਂਗੇ।
ਨਹੀਂ, ਜੇ ਕੋਈ ਕੌਮ ਅਲੱਗ ਮੰਗ ਰਹੀ ਹੈ, ਉਹ ਮੰਗਦੀ ਹੈ, ਮੰਗਣ ਦੋ ਉਹਨਾਂ ਨੂੰ। ਤੁਸੀਂ ਵੀ ਤਾਂ ਧਰਮ ਨੂੰ ਮੰਗ ਰਹੇ ਹੋ ਵੀ ਸਾਡਾ ਨਿਰੋਲ ਧਰਮ ਹੋਣਾ ਚਾਹੀਦਾ ਜਿਹੜਾ ਜਿਹੜਾ ਹਿੰਦੁਸਤਾਨ।
ਨਹੀਂ, ਦੇਸ਼ ਦੇ ਟੁਕੜੇ ਨਾ ਨਾ ਮੰਗੇ। ਜੇ ਉਹ ਹਿੰਦੁਸਤਾਨ 'ਚ ਖਾਲਿਸਤਾਨ ਮੰਗਦੇ, ਪਾਕਿਸਤਾਨ ਵੜ ਕੇ ਦੇਖਣ, ਪਾਕਿਸਤਾਨ ਕਿੰਨੇ ਸਿੱਖ ਸੀਗੇ, ਕਿੰਨੇ ਪਰਸੈਂਟ ਰਹਿ ਗਏ। ਕਦੇ ਉੱਥੇ ਨਨਕਾਣਾ ਸਾਹਿਬ ਗੁਰਦੁਆਰੇ ਦੇ ਵਿੱਚ ਹਮਲੇ ਹੁੰਦੇ ਰਹੇ ਆ, ਉਹਨਾਂ ਦੇ ਪਾਠੀ ਦੀ ਕੁੜੀ ਵੀ ਚੱਕੀ ਗਈ ਹੈ। ਦੱਸੋ ਕਿਹੜਾ ਖਾਲਿਸਤਾਨੀ ਕਿਸੇ ਦੇ ਦਮ ਸੀਗਾ ਉੱਥੇ ਪਾਕਿਸਤਾਨ ਜਾ ਕੇ ਗੱਲ ਕਰਨ ਦੀ? ਇੱਥੇ ਇੰਡੀਆ 'ਚ ਭੌਂਕਣ ਦੀ ਗੱਲ ਕਰਦੇ ਨੇ। ਖਾਲਿਸਤਾਨ ਮੰਗਦੇ ਨੇ, ਮੰਗਣ ਨਾ ਪਾਕਿਸਤਾਨ ਤੋਂ ਵੀ ਹਿੱਸਾ।
ਨਹੀਂ, ਤੁਸੀਂ ਹਿੰਦੂ ਧਰਮ ਮੰਗ ਰਹੇ ਹੋ।
ਅਸੀਂ ਤਾਂ ਮੰਗਿਆ ਹੀ ਨਹੀਂ।
ਤੁਸੀਂ ਬਾਰ-ਬਾਰ ਤਾਂ ਜਿਹੜੇ ਅਨਾਉਂਸਮੈਂਟ ਹੁੰਦੀ ਹੈ ਵੀ ਸਾਨੂੰ ਜਿਹੜਾ ਹਿੰਦੂ ਧਰਮ ਚਾਹੀਦਾ।
ਨਹੀਂ, ਹਿੰਦੂ ਧਰਮ ਤਾਂ ਸਾਡਾ ਹੈਗਾ ਹੀ ਹੈ ਜੀ।
ਨਹੀਂ, ਹਿੰਦੂ ਧਰਮ ਨਹੀਂ, ਹਿੰਦੁਸਤਾਨ ਹੈ ਇਹ।
ਨਹੀਂ, ਹਿੰਦੂ ਆਪੇ ਹਿੰਦੁਸਤਾਨੀ ਜੀ, ਨਾਮ ਹੀ ਨਹੀਂ, ਹਿੰਦੁਸਤਾਨ ਹੈਗਾ ਹੀ ਹੈ, ਮੰਗਣਾ ਕੀ ਹੈ ਹੀ ਹੈ ਜੀ।
ਤੁਸੀਂ ਮੰਗ ਤਾਂ ਰਹੇ ਹੋ ਨਾ ਹਿੰਦੂ ਧਰਮ ਦੇ ਨਹੀਂ ਮੰਗ ਰਹੇ ਹੋ ਜਿਵੇਂ ਚਲੋ ਇੱਕ ਮੰਨ ਲਿਆ, ਚਲੋ ਰਾਮ ਰਾਜ ਦਾ ਜਿਹੜਾ ਹੈ, ਮੇਰੀ ਮੇਰੀ ਕਰੋ, ਰਾਮ ਰਾਜ ਦੇ ਵਿੱਚ ਹਰ ਧਰਮ ਦੇ ਲੋਕ ਆਉਂਦੇ ਨੇ।
ਰਾਮ ਰਾਜ ਮੰਗਦੇ ਆ ਅਸੀਂ, ਰਾਮ ਰਾਜ ਮੰਗਦੇ ਆ,
ਉਹ 'ਚ ਮੁਸਲਮਾਨ ਵੀ ਹੈ, ਮੁਸਲਮਾਨ ਕਹਿੰਦਾ ਮੇਰਾ ਆਪਣਾ ਧਰਮ ਚਾਹੀਦਾ, ਸਿੱਖ ਧਰਮ ਹੈ ਉਹ ਕਹਿੰਦਾ ਮੇਰਾ ਆਪਣਾ ਧਰਮ ਚਾਹੀਦਾ।
ਬਿਲਕੁਲ ਆਂਦੇ। ਨਹੀਂ, ਧਰਮ ਨੂੰ ਤਾਂ ਕੋਈ ਮਨਾ ਹੀ ਨਹੀਂ ਕਰ ਰਿਹਾ, ਲੇਕਿਨ ਜਿਹੜਾ ਦੇਸ਼ ਨੂੰ ਤੋੜਨ ਦੀ ਗੱਲ ਕਰੂਗਾ ਉਹਦੀ ਗੱਲ ਹੈ ਨਾ।
ਪਰ ਤੁਸੀਂ ਵੀ ਤਾਂ ਦੇਸ਼ ਨੂੰ ਤੋੜੇ ਰਹੇ ਹੋ, ਤੁਸੀਂ ਵੀ ਤਾਂ ਰਾਮ ਰਾਜ ਮੰਗ ਕੇ ਜਿਹੜਾ ਹੈ ਬਾਕੀ ਧਰਮਾਂ ਨੂੰ ਕਰ ਰਹੇ ਹੋ।
ਅਸੀਂ ਤੋਂ ਅਸੀਂ ਨਹੀਂ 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 ਅਸੀਂ ਇਹ ਗੱਲ ਕਹਿ ਰਹੇ, ਪੂਰਾ ਜਿਹੜਾ ਹਿੰਦੁਸਤਾਨ ਆ, ਪੂਰੇ ਹਿੰਦੁਸਤਾਨ 'ਚ ਰਾਮ ਰਾਜ ਹੋਣਾ ਚਾਹੀਦਾ। ਰਾਮ ਰਾਜ ਦੇ ਵਿੱਚ ਸਾਰੇ ਪਿਆਰ ਨਾਲ ਰਹਿਣ। ਜਿਹੜਾ ਦੇਸ਼ ਨੂੰ ਤੋੜਨ ਦੀ ਗੱਲ ਕਰੂਗਾ, ਜਿਹੜੇ ਸਾਡੇ ਰਾਮਚੰਦਰ ਨੂੰ ਗਾਲਾਂ ਕੱਢੂਗਾ, ਸਾਡੇ ਧਰਮ ਨੂੰ ਗਾਲਾਂ ਕੱਢੂਗਾ, ਅਸੀਂ ਉਹਨੂੰ ਕਿਵੇਂ ਭਰਾ ਕਹਿ ਦਾਂਗੇ?
ਪਰ
ਤੁਹਾਨੂੰ ਸੋਸ਼ਲ ਮੀਡੀਆ ਤੇ ਵੀਡੀਓ ਦਿਖਾ ਦਾਂਗੇ ਸਾਡੇ ਦੇਵੀ ਦੇਵਤਿਆਂ ਬਾਰੇ ਕਿਵੇਂ ਫੋਟੋਆਂ ਅਸੀਂ ਕਦੇ ਵਾਇਰਲ ਨਹੀਂ ਕੀਤੀਆਂ। ਅਗਰ ਉਹ ਫੋਟੋਆਂ ਦਿਖਾ ਦਈਏ ਨਾ, ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ ਕਿ ਮੇਰੇ ਹੁਣ ਵੀ ਮੋਬਾਈਲ 'ਚ ਹੈਗੀਆਂ ਨੇ। ਇਹੋ ਜਿਹੇ ਕੁੱਤੇ ਗੰਦੇ ਅੰਡੇ ਜਿਨ੍ਹਾਂ ਨੇ ਸਾਡੇ ਦੇਵੀ ਦੇਵਤਿਆਂ ਦੀ ਫੋਟੋ ਬਣਾ ਕੇ ਭੇਜਦੇ ਆ, ਕਿਉਂਕਿ ਸਿੱਖ ਧਰਮ ਸਾਡਾ, ਇਹ ਕਿਸੇ ਕੋਈ ਨਹੀਂ ਭੁੱਲਿਆ। ਜਿਹੜੇ ਖਾਲਿਸਤਾਨੀ ਅੱਜ ਭੌਂਕਦੇ ਨੇ ਨਾ ਕਿ ਇਹ ਹਿੰਦੂ ਸਿੱਖ ਹੈ ਫਲਾਣਾ ਧਮਕਾ, ਉਹਨਾਂ ਨੂੰ ਵੀ ਪਤਾ ਹੈ ਕਿ ਸਿੱਖ ਕਿੱਥੋਂ ਆਏ। ਜਦ ਗੁਰੂ ਸਾਹਿਬ ਨੂੰ ਸੀਸ ਦੀ ਲੋੜ ਸੀ, ਉਹ ਪੰਜੇ ਪਿਆਰੇ ਜਿਹੜੇ ਸੀ ਹਿੰਦੂ ਹੀ ਸੀ। ਹਿੰਦੂਆਂ ਨੇ ਹੀ ਸਿੱਖ ਧਰਮ ਅਪਣਾਇਆ ਔਰ ਅੱਜ ਜਿਹੜੀ ਫੌਜ ਖੜੀ ਆ ਸਿੱਖਾਂ ਦੀ, ਉਹ ਹਿੰਦੂ ਹਿੰਦੂਆਂ ਦੇ ਵਿੱਚ ਸਾਡੇ ਵੱਡੇ ਭਰਾ ਹੀ ਨੇ। ਜੇ ਅਸੀਂ ਦਾਦੇ ਪੜਦਾਦੇ ਦੀ ਗੱਲ ਕਰੀਏ, ਉਹਨਾਂ ਦੇ ਵੀ ਹਿੰਦੂ।
ਪਰ ਇੱਕ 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 ਗੱਲ ਇੱਕ ਗੱਲ ਹੋਰ, ਤੁਸੀਂ ਕਹਿ ਰਹੇ ਹੋ ਕਿ ਅਸੀਂ ਸਾਰੇ ਭਰਾ ਸੀ ਪਹਿਲਾਂ, ਪਰ ਅੱਜ ਉਹ ਆਪਣੀ ਕੌਮ ਨੂੰ ਅਲੱਗ ਮੰਨਦੇ ਨੇ। ਉਹ ਚਾਹੁੰਦੇ ਨੇ ਕਿ ਪੰਜਾਬ ਜਿਹੜਾ ਹੈ ਵੀ ਸਾਨੂੰ ਪੰਜਾਬ ਦਾ ਅਲੱਗ ਸਾਨੂੰ ਮਿਲਣਾ ਚਾਹੀਦਾ, ਸਟੇਟ ਮਿਲਣੀ ਸਾਨੂੰ ਅਲੱਗ ਮਿਲਣੀ ਚਾਹੀਦੀ ਹੈ। ਇਹ 'ਚ ਅਸੀਂ ਸਾਰਿਆਂ ਨੂੰ ਰਲ ਮਿਲ ਕੇ ਰਵਾਂਗੇ।
ਕਿੰਨੇ ਕੁ ਬੰਦੇ ਮੰਗਦੇ ਜੀ? ਫਿਰ ਕਰਾ ਲੈਣ ਨਾ ਚੋਣ, ਚੋਣਾਂ ਹੋ ਜਾਣਗੀਆਂ, ਆਪਣਾ ਲੈ ਲੈਣ। ਕਿਉਂ ਨਹੀਂ ਉਹਨਾਂ ਦੇ ਬੰਦੇ ਜਿੱਤਦੇ ਜੀ?
ਅੱਛਾ ਅੱਛਾ ਇੱਕ ਹੋਰ ਹੈ, ਚਲੋ ਤੁਸੀਂ ਇਹ ਹੈ ਵੀ ਤੁਸੀਂ ਮੁੱਦੇ ਬਹੁਤ ਚੱਕਦੇ ਹੋ, ਕੋਈ ਵੀ ਮੁੱਦਾ ਹੈ, ਹਰ ਮੁੱਦੇ ਦੇ ਵਿੱਚ ਖਾਲੀ ਸ਼ਿਵ ਸੈਨਾ ਹੀ ਕਾਹਦੇ?
ਬਾਕੀ ਸੁੱਤੇ ਪਏ ਆ ਜੀ,
ਕੌਣ ਸੁੱਤਾ ਪਿਆ?
ਸਾਰੀ ਪਾਰਟੀਆਂ ਸੁੱਤੀਆਂ ਪਈਆਂ। ਅੱਜ ਜੇ ਅਸੀਂ ਸੰਦੇਸ਼ ਖਲੀ ਦੀ ਗੱਲ ਕਰੀ ਹੈ, ਅੱਜ ਅਸੀਂ ਜਦ ਮਮਤਾ ਬੈਨਰਜੀ ਦਾ ਅਸੀਂ ਪੁਤਲਾ ਸਾੜਿਆ, ਤੁਸੀਂ ਦੇਖੋ ਸੰਦੇਸ਼ ਖਲੀ ਦੇ ਵਿੱਚ ਸ਼ੇਖਨਾਥ ਜਿਹੜਾ ਮੁਸਲਮਾਨ ਉੱਥੇ ਲੀਡਰ ਹੈ, ਉਹਨੇ ਕਿਵੇਂ ਦਫ਼ਤਰ ਬਣਾ ਕੇ ਜਨਾਨੀਆਂ ਨਾਲ ਰੇਪ ਕੀਤਾ ਔਰ ਕਿੰਨੀਆਂ ਹਜ਼ਾਰਾਂ ਸੈਂਕੜਾ ਜਨਾਨੀਆਂ ਉੱਥੇ ਸਾਹਮਣੇ ਆਈਆਂ। ਹੁਣ ਦੱਸੋ ਕਿਹੜੀ ਪਾਰਟੀ, ਇੱਕ ਵੀ ਪਾਰਟੀ ਬੋਲੀ? ਚਾਹੇ ਬੀਜੇਪੀ ਲਾ ਲਓ, ਕਾਂਗਰਸ ਲਾ ਲਓ, ਅਕਾਲੀ ਦਲ ਲਾ ਲਓ, ਬੋਲਦਾ ਕੋਈ? ਅਸੀਂ
ਫਿਰ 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 ਲੱਖਾਂ ਦੀ ਆਬਾਦੀ ਦੇ ਵਿੱਚ ਤੁਸੀਂ ਕਾਹਦੇ ਅੱਗੇ ਆ ਰਹੇ ਹੋ?
ਜੇ ਅਸੀਂ ਜ਼ਿੰਮੇਵਾਰੀ ਲਿੱਤੀ ਹੈ, ਜੇ ਅਸੀਂ ਸ਼ਿਵ ਸੈਨਾ ਜੁਆਇਨ ਕਿਉਂ ਕਰੀ ਹੈ? ਜਦ ਸਾਡੇ ਧਰਮ ਦੇ ਲੋਕਾਂ ਤੇ ਅਨਿਆਏ ਹੋਊਗਾ, ਇਹ ਸਾਡਾ ਦਿਲ ਨਹੀਂ ਮੰਨਦਾ।
ਅਸੀਂ ਕਿਸੇ ਦੇ ਖਿਲਾਫ ਨਹੀਂ ਹੈ, ਲੇਕਿਨ ਜਦ ਸਾਡੇ ਧਰਮ ਦੇ ਨਾਲ, ਕਿਉਂਕਿ ਦੇਖੋ ਹਰ ਬੰਦਾ ਖੜਾ, ਸਿੱਖੀ ਤੇ ਕੋਈ ਗੱਲ ਆ ਜਾਵੇ ਹਜ਼ਾਰਾਂ ਬੰਦਾ ਖੜ ਜਾਂਦਾ, ਮੁਸਲਮਾਨਾਂ ਤੇ ਕੋਈ ਗੱਲ ਹਜ਼ਾਰਾਂ ਬੰਦਾ ਖੜਾ ਹੋ ਜਾਂਦਾ, ਆ ਹਿੰਦੂ ਕਿਉਂ ਸੁੱਤਾ ਪਿਆ? ਅਸੀਂ ਸਿਰਫ ਇਹ ਦੱਸਣਾ ਚਾਹੁੰਦੇ ਕਿ ਹਿੰਦੂ ਹੀ ਕਿਉਂ ਕਸ਼ਟ ਝੱਲੇ ਹਿੰਦੁਸਤਾਨ 'ਚ। ਤੁਸੀਂ ਕਿਸੇ ਵੀ, ਅਸੀਂ ਕਹਿੰਦੇ ਕੋਈ ਵੀ ਧਰਨੇ ਲੱਗਦੇ ਆ, ਘੁੰਮ ਫਿਰ ਕੇ ਆ ਕੇ ਹਿੰਦੂਆਂ ਤੇ ਗੱਲ ਕਿਉਂ ਆ ਜਾਂਦੀ ਹੈ? ਹਿੰਦੂ ਦੱਸੋ, ਤੁਸੀਂ ਮੈਨੂੰ ਇੱਕ ਵੀਡੀਓ ਦਿਖਾ ਦਿਓ ਕਿ ਹਿੰਦੂ ਕਿਸੇ ਨੂੰ ਵੀ ਮਾੜਾ ਕਹਿੰਦਾ ਹੋਵੇ। ਉਹ ਤਾਂ ਹਰ ਧਰਮਾਂ ਦਾ ਸਤਿਕਾਰ ਕਰਦਾ।
ਪਰ ਪਰ ਇੱਕ ਗੱਲ ਹੋਰ ਹੈ ਵੀ ਉਹ ਮੈਂ ਬਿਲਕੁਲ ਤੁਹਾਡੀ ਗੱਲ ਇਹੀ ਗੱਲ ਕਹਿਣ ਲੱਗਿਆ ਵੀ ਹਿੰਦੂ ਜਿਹੜਾ ਹੈ ਹਰ ਧਰਮ ਦਾ ਸਤਿਕਾਰ ਕਰਦਾ, ਹਰ ਧਰਮ ਦਾ ਪਿਆਰ ਕਰਦਾ।
ਬਿਲਕੁਲ
ਇਸ ਕਰਕੇ ਹਿੰਦੂ ਜਿਹੜਾ ਨਹੀਂ ਜ਼ਿਆਦਾ ਲੜਾਈਆਂ ਦੇ ਵਿੱਚ ਪੈਂਦਾ। ਪਰ ਆਖਰ ਤੁਸੀਂ ਕਿਉਂ, ਤੁਹਾਡੇ ਉੱਪਰ ਬੜੇ ਇਲਜ਼ਾਮ ਵੀ ਲੱਗਦੇ ਨੇ।
ਬਿਲਕੁਲ ਇਲਜ਼ਾਮ ਲੱਗਣਗੇ, ਬੋਲਦੇ ਹਾਂ ਅਸੀਂ। ਗਿਆ ਜਿਹੜੀ ਹੁਣ ਅਸੀਂ ਸੰਦੇਸ਼ ਖਲੀ ਦੀ ਗੱਲ ਕਰ ਰਹੇ ਹਾਂ, ਉਹ ਜਨਾਨੀਆਂ ਨਾਲ ਰੇਪ ਹੋਇਆ, ਉਹਨਾਂ ਦੀ ਅਸੀਂ ਗੱਲ ਵੀ ਨਾ ਕਰੀਏ? ਉਹਨਾਂ ਦੇ ਪਰਿਵਾਰਾਂ ਨਾਲ ਜਾ ਕੇ ਵੀ ਤੋਂ ਜਿਹੜੇ ਉਹਨਾਂ ਦੇ ਬੱਚੇ ਆ, ਉਹਨਾਂ ਦੇ ਪਰਿਵਾਰ ਨੇ, ਉਹ ਕਿਵੇਂ ਬਿਲਕ ਰਹੇ ਆ, ਕਿਵੇਂ ਪਿੱਟ ਰਹੇ ਆ। ਮਮਤਾ ਬੈਨਰਜੀ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਨਹੀਂ ਦੇ ਰਹੀ, ਤਾਂ ਕਿਆ ਅਸੀਂ ਉਹਨਾਂ ਬਾਰੇ ਗੱਲ ਕਰਕੇ ਵੀ ਅਸੀਂ ਮਾੜੇ ਹੋ ਗਏ?
ਨਹੀਂ, ਪਰ ਤੁਹਾਡੇ ਤੇ ਇਲਜ਼ਾਮ ਤਾਂ ਇਹ ਵੀ ਲੱਗਦੇ ਨੇ ਵੀ ਜਿਹੜੇ ਸ਼ਿਵ ਸੈਨਾ ਵਾਲੇ ਨੇ ਜਾਂ ਤਾਂ ਸਿਕਿਉਰਟੀਆਂ ਪਿੱਛੇ ਜਾਂ ਫਿਰ ਫੰਡਿੰਗ ਪਿੱਛੇ।
ਫੰਡਿੰਗ ਦਾ ਪਰਮਾਤਮਾ ਦੀ ਕਿਰਪਾ ਹੈ ਮੇਰੇ ਤੇ ਪਹਿਲਾਂ ਹੀ ਬਹੁਤ, ਆਪਾਂ ਨੂੰ ਫੰਡਿੰਗ ਫੰਡਿੰਗ ਦੀ ਲੋੜ ਨਹੀਂ। ਤਾਂ ਤੁਹਾਨੂੰ ਵੀ ਪਤਾ ਫੰਡਿੰਗ ਆਉਂਦੀ I S I ਵਾਲਿਆਂ ਨੂੰ ਜਾਂ ਖਾਲਿਸਤਾਨੀਆਂ ਨੂੰ। ਹਿੰਦੂ ਬੰਦਾ, ਇੱਕ ਵੀ ਹਿੰਦੂ ਸੰਗਠਨ ਮੈਨੂੰ ਛੱਡੋ, ਕਿਸੇ ਵੀ ਹਿੰਦੂ ਸੰਗਠਨ ਦੇ ਇੱਕ ਵੀ ਛੋਟੇ ਤੋਂ ਕੀ ਬੜੇ ਤੋਂ ਇੱਕ ਵੀ ਫੰਡਿੰਗ ਦਿਖਾ ਦਿਓ, ਇੱਕ ਵੀ ਪ੍ਰੂਫ ਕਰ ਦਿਓ।
ਪਰ ਇੱਕ ਗੱਲ ਹੈ, ਜਿਵੇਂ ਤੁਸੀਂ ਕਹਿੰਦੇ ਹੋ ਕਿ ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰਦੀ ਕਿ ਮੈਂ ਵੀ ਇੱਕ ਹਿ- ਹਿੰਦੂ ਧਰਮ ਨਾਲ ਬਿਲੋਂਗ ਕਰਦਾ, ਆਪਾਂ ਕਹਿੰਦੇ ਹਾਂ ਕਿ ਜਿਹੜੇ ਖਾਲਿਸਤਾਨੀ ਆ ਉਹਨਾਂ ਨੂੰ ਫੰਡਿੰਗ ਹੋ ਰਹੀ ਹੈ, ਖਾਲਿਸਤਾਨੀ ਜਿਹੜੇ ਸਿੱਖ ਕੌਮ ਹੈ ਉਹ ਕਹਿੰਦੀ ਤੁਹਾਨੂੰ ਫੰਡਿੰਗ ਹੋ ਰਹੀ ਹੈ।
ਖਾਲਿਸਤਾਨੀ ਦਾ ਪ੍ਰੂਫ ਕਰ ਦਿੰਦੇ ਆ। ਸ਼ੇਰਾ ਫੜਿਆ ਗਿਆ, ਦੱਸੋ ਇਟਲੀ ਤੋਂ ਪੈਸੇ ਆਏ ਕਿ ਨਹੀਂ ਆਏ? ਉਹਦੇ ਖਾਤੇ 'ਚ ਪੈਸੇ ਆਏ ਤਾਂ ਹੀ ਉਹਨੇ ਗੋਲੀਆਂ ਮਾਰੀਆਂ। ਉਹਨੇ ਆਪ ਕਬੂਲਿਆ ਕਿ ਅੱਸੀ ਕਰੋੜ ਪਤਾ ਨਹੀਂ ਕਿੰਨੇ ਕਰੋੜ ਰੁਪਈਆ ਉਹਨੂੰ ਮਿਲਿਆ ਜਦ ਉਹਨੇ ਦਸ ਬਾਰਾਂ ਬੰਦੇ ਮਾਰੇ ਆ। ਦੱਸੋ ਇੱਕ ਵੀ ਹਿੰਦੂ ਕੋਈ ਬਿਆਨ ਦਿਖਾਓ ਕਿਸੇ ਨੂੰ ਫੰਡਿੰਗ ਆਈ ਹੋਵੇ।
ਚਲੋ ਆਪਾਂ ਇਸ ਤੋਂ ਹਟ ਕੇ ਥੋੜ੍ਹਾ ਹੋਰ ਗੱਲ ਕਰਦੇ ਹਾਂ। ਅੱਜ ਜਿਹੜਾ ਭਖਦਾ ਮਸਲਾ ਹੈ ਉਹ ਹੈ ਕਿਸਾਨਾਂ ਦਾ। ਕਿਸਾਨ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਜਿਹੜੀਆਂ ਮੰਗਾਂ ਮਨਾਉਣ ਵਾਸਤੇ। ਦੋ ਸਾਲ ਪਹਿਲਾਂ ਮੋਦੀ ਸਾਹਿਬ ਨੇ ਕਹਿ ਵੀ ਦਿੱਤਾ ਸੀ ਕਿ ਤੁਹਾਡੀਆਂ ਮੰਗਾਂ ਮੰਨ ਲਈਆਂ ਗਈਆਂ ਨੇ, ਅੱਜ ਫੇਰ ਕਿਸਾਨ ਰੁ- ਰੁਲ ਰਿਹਾ।
ਨਹੀਂ, ਉਸ ਟਾਈਮ ਗੱਲ ਹੋਈ ਸੀ ਜਿਹੜੇ ਕਾਨੂੰਨ ਆਏ ਸੀ, ਮੋਦੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੈਂ ਨਹੀਂ ਸਮਝਾ ਸਕਿਆ, ਇਸ ਕਰਕੇ ਕਾਨੂੰਨ ਵਾਪਸ ਲੈ ਲਏ। ਅੱਜ ਜਿਹੜੀ ਐਮਐਸਪੀ ਦੀ ਗੱਲ ਕਰ ਰਹੇ ਹਾਂ, ਪਹਿਲੀ ਗੱਲ ਤਾਂ ਕਿਸਾਨਾਂ ਨੂੰ ਐਮਐਸਪੀ ਤੇ ਹੀ ਗੱਲ ਕਰਨੀ ਚਾਹੀਦੀ ਹੈ। ਉੱਥੇ ਕੀ ਹੋ ਰਿਹਾ ਸਭ ਨੂੰ ਪਤਾ। ਕੋਈ ਆਮ ਬੰਦਾ ਕਹਿ ਦੇਵੇ ਤਾਂ ਗੱਲ ਵੱਖਰੀ, ਜਿਹੜੇ ਵੱਡੇ ਵੱਡੇ ਲੀਡਰ ਆਪਣੇ ਆਪ ਨੂੰ ਕਹਿ ਰਹੇ ਨੇ, ਉਹ ਕੀ ਕਹਿ ਰਹੇ ਨੇ ਕਿ ਰਾਮ ਮੰਦਰ ਕਰਕੇ ਜੀ ਮੋਦੀ ਦੀ ਚੜ੍ਹਾਈ ਹੋ ਗਈ, ਜਿਹਦਾ ਗ੍ਰਾਫ ਬੜਾ ਉੱਚਾ ਹੋ ਗਿਆ। ਤੁਸੀਂ ਮੋਦੀ ਦਾ ਗ੍ਰਾਫ ਡਾਊਨ ਕਰਨ ਵਾਸਤੇ ਬੈਠੇ ਹੋ ਤੁਸੀਂ ਕਿ ਐਮਐਸਪੀ ਲੈਣ ਗਏ ਹੋ? ਪਹਿਲਾਂ ਤਾਂ ਜਨਤਾ ਨੂੰ ਇਹ ਕਲੀਅਰ ਕਰਨ ਹੁਣ ਇਹ।
ਨਹੀਂ ਨਹੀਂ, ਸਾਰੇ ਸਾਰੇ ਜਿੰਨੇ ਲੀਡਰ ਆ ਜਿਹੜੇ ਜਿਹੜੇ ਉੱਥੇ ਬੈਠੇ ਨੇ, ਕਿਸਾਨ ਬੈਠੇ ਆ, ਸਾਰੇ ਕਿਸਾਨ ਇਹ ਗੱਲਾਂ ਥੋੜ੍ਹਾ ਕਹਿੰਦੇ ਨੇ। ਕਿਸਾਨਾਂ ਨੂੰ ਤਾਂ ਇਹੀ ਵੀ ਸਾਡੇ ਸਾਨੂੰ ਹੱਕ ਮਿਲਣੇ ਚਾਹੀਦੇ ਨੇ।
ਕਿਸਾਨ ਕੀ ਕਹਿ ਰਹੇ ਨਹੀਂ ਕਹਿ ਰਹੇ, ਗੱਲ ਤਾਂ ਲੀਡਰਾਂ ਦੀ ਕਰ ਰਹੇ ਨਾ। ਕੋਈ ਆਮ ਬੰਦਾ ਕਹਿ ਦੇ ਤਾਂ ਅਸੀਂ ਕਹਿ ਸਕਦੇ ਉਹਨੂੰ ਨਹੀਂ ਨੌਲੇਜ ਸੀਗੀ। ਕਿਸਾਨ ਲੀਡਰ ਕਹਿ ਰਹੇ ਨੇ ਇਹ ਗੱਲਾਂ। ਕੋਈ ਕਹਿ ਰਿਹਾ ਜੀ ਹਿੰਦੂਆਂ ਤੋਂ ਲੰਗਰ ਨਹੀਂ ਲੱਗਦਾ ਜੀ, ਕਿਸਾਨ ਇੱਥੇ ਦੇਖੋ ਜੀ ਕਿਵੇਂ ਭੰਡਾਰੇ ਚੱਲਦੇ, ਲੰਗਰ ਚੱਲ ਰਿਹਾ, ਫਲਾਣਾ ਚੱਲ ਰਿਹਾ। ਤੁਸੀਂ ਮੈਨੂੰ ਇਹ ਦੱਸੋ ਕਿ ਹਿੰਦੂਆਂ ਦੇ ਵਿਰੁੱਧ ਦੇ ਵਿੱਚ ਹਿੰਦੁਸਤਾਨ 'ਚ ਬੈਠੇ ਹੋ, ਪੰਜਾਬ ਹੀ ਇੰਡੀਆ ਦੇ ਹਿੰਦੁਸਤਾਨ ਦੇ ਅੰਡਰ ਆ, ਹਿੰਦੂ ਸਿੱਖ ਭਾਈਚਾਰਾ ਬਣਿਆ ਹੋਇਆ। ਪਹਿਲਾਂ ਵੀ ਜਦ ਧਰਨਾ ਲੱਗਿਆ ਤਾਂ ਹਿੰਦੂਆਂ ਨੇ ਵੀ ਸਾਥ ਦਿੱਤਾ, ਇਹ ਤਾਂ ਨਹੀਂ ਕਿ ਹਿੰਦੂ ਭੱਜੇ ਨੇ। ਲੇਕਿਨ ਜਦ ਕਿਸਾਨੀ ਦੀ ਗੱਲ ਹੋਊਗੀ, ਜਦ ਜੇ ਤੁਸੀਂ ਉੱਥੇ ਖਾਲਿਸਤਾਨ ਦੇ ਬੜੇ ਬੜੇ ਗੁਬਾਰੇ ਲੈ ਕੇ ਜਾਓਗੇ ਤਾਂ ਕਹੋਗੇ ਇੱਕ ਸਾਲ ਦੋ ਸਾਲ 'ਚ ਅਸੀਂ ਮੋਦੀ ਵੀ ਖਤਮ ਕਰ ਦੇਣਾ, ਤਾਂ ਫਿਰ ਐਂ ਹੀ ਹੋਣਾ ਉੱਥੇ।
ਪਰ ਗੱਲ ਇੱਕ ਹੈ ਵੀ ਅਸੀਂ ਵੀ ਸਾਨੂੰ ਵੀ ਜਾਣ ਦਾ ਮੌਕਾ ਮਿਲਿਆ, ਮੈਂ ਅਸੀਂ ਤੇਜਿੰਦਰ ਜੀ ਸੀ, ਸੱਤੂ ਜੀ ਸੀਗੇ, ਅਸੀਂ ਵੀ ਤਿੰਨ ਦਿਨ ਲਗਾਤਾਰ ਗਏ ਆ। ਉੱਥੇ ਕੋਈ ਖਾਲਿਸਤਾਨ ਵਾਲੀ ਗੱਲ ਐਸੀ ਦੇਖੀ ਨਹੀਂ, ਕੁਝ ਸ਼ਰਾਰਤੀ ਅਨਸਰ ਨੇ ਉਹ ਇਹ ਗੱਲਾਂ ਕਰਦੇ ਨੇ।
ਸ਼ਰਾਰਤੀ ਅਨਸਰ ਤਾਂ ਸਭ ਕੁਝ ਕਰਦੇ ਨੇ। ਜੇ ਤੁਸੀਂ ਕਹਿੰਦੇ ਹੋ ਕਿ ਸੌ ਬੰਦਾ ਕਿਸਾਨਾਂ ਦਾ ਹੈ ਤੇ ਦੋ ਖਾਲਿਸਤਾਨੀਆਂ ਫੜ ਕੇ ਚਾਂਟੇ ਫੇਰਨ, ਸਾਨੂੰ ਵੀ ਲੱਗੇ ਕਿ ਕਿਸਾਨ ਬੈਠੇ ਆ, ਸਮਰਥਨ ਕਿਉਂ ਕਰਦੇ ਨੇ? ਜੇ ਸੌ ਬੰਦੇ ਦੇ ਵਿੱਚ ਇੱਕ ਬੰਦਾ ਕਹਿ ਰਿਹਾ ਕਿ ਅਸੀਂ ਮੋਦੀ ਨੂੰ ਇੱਕ ਦੋ ਸਾਲ 'ਚ ਮਾਰ ਦਾਂਗੇ, ਉਹ ਭੌਂਕ ਕੇ ਚਲੇ ਜਾਂਦਾ ਹੈ, ਤੇ ਉੱਥੇ ਜੇ ਕਿਸੇ ਕਿਸਾਨੀ ਵਿਚਾਰੇ ਨੌਜਵਾਨ ਤੇ ਕੋਈ ਪਰਚਾ ਹੋ ਗਿਆ, ਕੋਈ ਹੋ ਗਿਆ, ਤਾਂ ਕੌਣ ਜ਼ਿੰਮੇਵਾਰ ਹੈ? ਉਹ ਕਿਉਂ ਨਹੀਂ ਵਿਰੋਧ ਕਰਦੇ ਕਿ ਤੂੰ ਕਿੱਥੋਂ ਆਇਆ ਭਾਈ, ਫੜ ਕੇ ਦੋ ਪੁਲਿਸ ਨੂੰ ਕਿ ਇਹ ਭੌਂਕਦਾ ਜੀ।
ਨਹੀਂ, ਪੁਲਿਸ ਵੀ ਲੱਗੀ ਹੋਈ ਉੱਥੇ, ਪੁਲਿਸ ਦੇ ਸਾਹਮਣੇ ਸਭ ਕੁਝ ਹੁੰਦਾ, ਜਿਹਦੀ ਗੱਲ ਕੀਤੀ ਜਾਂਦੀ ਹੈ ਫਿਰ।
ਜਦ ਫਿਰ ਪੁਲਿਸ ਕਾਰਵਾਈ ਕਰਦੇ ਫਿਰ ਚੀਕਾਂ ਬਾਕੀ ਮਾਰਦੇ ਆ, ਆਹ ਕੀਤੀ ਨਹੀਂ ਕਾਰਵਾਈ ਹੁਣ।
ਅੱਛਾ, ਇੱਕ ਹੋਰ ਗੱਲ ਹੈ, ਅੱਜ ਪੰਜਾਬ ਦੇ ਵਿੱਚ ਜਿਹੜੀ ਹੈ ਹਿਮਾਚਲ ਆਪਣੇ ਹਰਿਆਣਾ ਸਰਕਾਰ ਜਿਹੜੀ ਹੈ ਡਰੋਨ ਵੀ ਭੇਜ ਰਹੀ ਹੈ, ਬੰਬ ਵੀ ਸਿੱਟ ਰਹੀ ਹੈ, ਪੰਜਾਬ ਸਰਕਾਰ ਕੀ ਕਰ ਰਹੀ ਹੈ?
ਇਹ ਤਾਂ ਤੁਹਾਨੂੰ ਪਤਾ ਹੀ ਹੈ, ਗਗਨ ਅਨਮੋਲ ਕੀ ਕਹਿੰਦੀ ਸੀ, ਪੰਜ ਮਿੰਟਾਂ 'ਚ ਪੰਜ ਮਿੰਟਾਂ 'ਚ ਐਮਐਸਪੀ, ਪੰਜ ਮਿੰਟਾਂ 'ਚ, ਕਿਤੇ ਵੀ ਨਹੀਂ ਦਿਖ ਰਿਹਾ। ਸਰਕਾਰ ਆ ਗਈ, ਉਹ ਤਾਂ ਕਹਿੰਦੇ ਸਾਨੂੰ ਕੇਜਰੀਵਾਲ ਨੇ ਦੱਸਿਆ ਕਿ ਪੈਸਾ ਕਿੱਥੋਂ ਆਉਣਾ, ਐਮਐਸਪੀ ਅਸੀਂ ਪੰਜ ਮਿੰਟਾਂ 'ਚ ਦੇ ਦਾਂਗੇ, ਤੇ ਦੇ ਦੇਣਾ ਹੁਣ ਪੰਜ ਮਿੰਟਾਂ 'ਚ ਐਮਐਸਪੀ। ਸਰ ਕੇਂਦਰ ਸਰਕਾਰ ਨੂੰ ਕੀ ਇਤਰਾਜ਼ ਹੈ ਜੀ? ਸਟੇਟ ਦੀ ਸਰਕਾਰ ਵੀ ਤਾਂ ਦੇ ਹੀ ਸਕਦੀ ਹੈ ਨਾ ਭਾਈ, ਕਿਸਾਨ ਤਾਂ ਪੰਜਾਬ ਦੇ ਹੀ ਨੇ, ਜ਼ਿਆਦਾਤਰ ਪ੍ਰੋਬਲਮ ਪੰਜਾਬ ਦੇ ਕਿਸਾਨਾਂ ਨੂੰ ਹੈ, ਨਾ ਕਿ ਕਿਸੇ ਹੋਰ ਸਟੇਟ ਦੇ ਨੂੰ ਹੈ। ਤੇ ਜੇ ਅੱਜ ਇੰਨੀ ਭਾਰੀ ਬਹੁਮਤ ਹਨੇਰੀ ਕੀ ਤੂਫਾਨ ਆਇਆ, ਇੰਨੇ ਐਮਐਲਏ ਜਿੱਤੇ ਆ, ਤੇ ਇਹਨਾਂ ਨੂੰ ਐਮਐਸਪੀ ਤਾਂ ਮਿੰਟਾਂ 'ਚ ਦੇ ਦੇਣੀ ਚਾਹੀਦੀ, ਮੁੜ ਕੇ ਹਾਰੇ ਨਹੀਂ ਸਕਦੇ।
ਅੱਛਾ, ਇੱਕ ਹੋਰ ਗੱਲ ਕਹਿ ਰਹੀ ਆ ਲੋਕੀ ਜਿਹੜੇ ਅਕਸਰ ਆਵਾਜ਼ਾਂ ਉੱਠਦੀਆਂ, ਜਿਹੜੇ ਕਿਸਾਨ ਸੀਗੇ, ਅਠਾਰਾਂ ਜਥੇਬੰਦੀਆਂ ਸੀਗੀਆਂ, ਅੱਜ ਅਠਾਰਾਂ ਛੱਤੀ ਜਥੇਬੰਦੀਆਂ ਸੀਗੀਆਂ, ਅੱਜ ਅਠਾਰਾਂ ਰਹਿ ਗਏ। ਕਹਿੰਦੇ ਜਿਹੜੇ ਪਹਿਲੇ ਬੰਦੇ ਸੀਗੇ ਉਹ ਸਾਰੇ ਮੋਦੀ ਦੇ ਭਗਤ ਸੀਗੇ, ਮੋਦੀ ਦੇ ਬੰਦੇ ਸੀਗੇ ਉਹ।
ਲੱਗ ਗਿਆ ਨਾ ਉਹਨਾਂ ਨੂੰ ਪਤਾ ਕਿ ਅੱਗੇ ਅੱਗੇ ਕੀ ਹੋਣਾ। ਜਦ ਖਾਲਿਸਤਾਨ ਦੇ ਵਿੱਚ ਮੁੱਦਾ ਉੱਠਣਾ ਹੈ, ਜਿਹੜੇ ਜਿੱਥੋਂ ਫੰਡਿੰਗ ਹੋ ਰਹੀ ਹੈ ਸਭ ਨੂੰ ਪਤਾ, ਸਾਰੇ ਦੇਸ਼ ਨੂੰ ਪਤਾ ਕਿ ਉੱਥੇ ਕੀ ਹੋ ਰਿਹਾ। ਆਉਣ ਵਾਲੇ ਸਮੇਂ 'ਚ ਦੇਖਿਓ ਹੋਰ ਕਿੰਨੇ ਕੁ ਟੁੱਟਦੇ ਨੇ।
ਨਹੀਂ, ਐਂ ਤਾਂ ਨਹੀਂ ਕਿਤੇ ਵੀ ਉੱਪਰੋਂ ਮੋਦੀ ਸਰਕਾਰ ਇਹ ਕਰਾਉਂਦੀ ਹੋਵੇ।
ਇਹ ਧਰਨਾ ਵੀ ਮੋਦੀ ਲਵਾ ਰਿਹਾ, ਤੁੜਵਾ ਵੀ ਮੋਦੀ ਰਿਹਾ, ਸਾਰਾ ਕੁਝ ਸਾਰਾ ਕੁਝ ਤਾਂ ਮੋਦੀ ਕਰਾ ਰਿਹਾ। ਜੇ ਬਾਈ ਚਾਂਸ ਉੱਥੇ ਕਿਤੇ ਗੜੇ ਪੈ ਗਏ ਤਾਂ ਮੋਦੀ ਨੇ ਪਵਾ ਦੇਣੇ ਆ, ਧੁੱਪ ਨਿਕਲ ਆਈ ਤਾਂ ਮੋਦੀ ਨੇ ਕਰਾ ਦੇਣੇ ਆ, ਹੋਰ ਤਾਂ ਸਾਰੇ ਚੁੱਪ ਬੈਠੇ ਆ। ਮੋਦੀ ਆਪਣੇ ਪ੍ਰਤੀ ਧਰਨਾ ਕਿਉਂ ਲਵਾਊ ਜੀ?
ਨਹੀਂ, ਜਿਹੜਾ ਹੈ ਜਿਵੇਂ ਪਹਿਲੇ ਜਿਹੜੇ ਸੀਗੇ ਬੰਦੇ, ਜਿਹੜੇ ਕਿਸਾਨ ਸੀਗੇ, ਕਹਿੰਦੇ ਉਹ ਪਰੇ ਹੋ ਗਏ, ਮੋਦੀ ਦੀ ਉਹ ਸਾਰੀ ਚਾਲ ਹੈ ਕਹਿੰਦੇ ਚੋਣਾਂ ਨੂੰ ਲੈ ਕੇ।
ਚੋਣਾਂ ਨੂੰ ਲੈ ਕੇ ਜੇ ਮੋਦੀ ਦੀ ਚਾਲ ਹੈ, ਫਿਰ ਬਾਕੀ ਵੀ ਬਚੇ ਰਹਿਣ ਨਾ ਕਿਤੇ, ਬਾਕੀ ਵੀ ਵਿਕ ਜਾਣ, ਫੇਰ ਉਹ 'ਚ ਕੀ ਕਰ ਸਕਦੇ ਆ?
ਹੁਣ ਕਿਸਾਨਾਂ ਦਾ ਸਮਰਥਨ ਕਿੰਨਾ ਕਰਦੇ ਹੋ?
ਕਿਸਾਨਾਂ ਦਾ ਸਮਰਥਨ ਐਮਐਸਪੀ ਤੇ, ਜੇ ਪਹਿਲੀ ਗੱਲ ਤਾਂ ਪੰਜਾਬ ਸਰਕਾਰ ਨੂੰ ਵੀ ਦੇਣੀ ਚਾਹੀਦੀ ਐਮਐਸਪੀ। ਕੇਂਦਰ ਸਰਕਾਰ ਨੇ ਠੇਕਾ ਨਹੀਂ ਲਿਆ, ਪੈਸੇ ਵੀ ਦੇਵੇ ਛੇ ਹਜ਼ਾਰ, ਮੁਆਵਜ਼ੇ ਵੀ ਦੇਵੇ, ਕੋਈ ਹਾਦਸਾ ਹੋ ਜਾਵੇ, ਕੋਈ ਫਸਲ ਖਰਾਬ ਹੋ ਗਈ, ਹਰ ਜਗ੍ਹਾ ਪੈਸੇ। ਫਿਰ ਦੇਖੋ ਇੱਕ ਪਾਸੇ ਤੁਸੀਂ ਵਪਾਰੀਆਂ ਨੂੰ ਗਾਲਾਂ ਕੱਢਦੇ ਨੇ ਇਹ, ਤੇ ਅੱਜ ਉਹੀ ਵਪਾਰੀਆਂ ਦੀ ਬਣਾਈਆਂ ਹੋਈਆਂ ਵੱਡੀਆਂ ਵੱਡੀਆਂ ਮਸ਼ੀਨਾਂ ਲਿਜਾ ਕੇ ਤੁਸੀਂ ਖੜਾਤੀਆਂ।
ਕੱਪੜੇ ਤੁਸੀਂ ਵਪਾਰੀਆਂ ਦੇ ਪਾਏ ਹੋਏ ਆ, ਟਰੈਕਟਰ ਟਰਾਲੀਆਂ ਵਪਾਰੀਆਂ ਦੀ ਬਣਾਈਆਂ ਹੋਈਆਂ, ਕਿਸਾਨਾਂ ਦਾ ਉੱਥੇ ਕੀ ਹੈ ਜੀ? ਅੱਜ ਉਹੀ ਵਪਾਰੀਆਂ ਦੀ ਚੀਜ਼ਾਂ ਨਾਲ ਬਣਾਈਆਂ ਹੋਈਆਂ ਨਾਲ ਤੁਸੀਂ ਸੰਘਰਸ਼ ਕਰ ਰਹੇ ਹੋ ਨਾ, ਤੇ ਅਸੀਂ ਤੁਸੀਂ ਆਪਾਂ ਵਪਾਰੀਆਂ ਨੂੰ ਟੌਰਚਰ ਕਰ ਰਹੇ ਹਾਂ, ਹਰ ਜਗ੍ਹਾ ਵਪਾਰੀਆਂ ਨੂੰ ਹੀ ਮਾੜਾ ਦੱਸ ਰਹੇ ਹਾਂ, ਜਦਕਿ ਵਪਾਰੀ ਔਰ ਕਿਸਾਨ ਤਾਂ ਭਰਾ ਹੀ ਨੇ ਨਾ। ਜੇ ਇਹ ਇੱਕ ਫਸਲ ਲਗਾਉਂਦੇ ਆ ਤਾਂ ਉਹ ਵਪਾਰ ਕਰਦੇ ਆ। ਘਰ ਦੇ ਵਿੱਚ ਦੋ ਭਰਾ ਹੋਣ ਤਾਂ ਅਗਲਾ ਕਹਿੰਦਾ ਇੱਕ ਤੂੰ ਪ੍ਰਦੇਸ਼ ਕਮਾਨ ਚੱਲ ਜਾ, ਇੱਕ ਖੇਤੀ ਕਰ ਲੈਂਦਾ ਕਿ ਚੱਲ ਘਰ ਦਾ ਅਨਾਜ ਆਊਗਾ ਤੇ ਬਾਕੀ ਖਰਚੇ ਵਾਸਤੇ ਦਵਾਈ, ਕੱਪੜੇ, ਬੂਟੇ, ਕੋਈ ਸਮਾਨ ਲੈਣਾ ਤੇ ਉਹ ਭਰਾ ਪੈਸੇ ਭੇਜੂਗਾ। ਤੇ ਵਪਾਰੀ ਔਰ ਕਿਸਾਨ ਬਰਾਬਰ ਨੇ। ਜੇ ਤੁਸੀਂ ਕਹੋਗੇ ਕਿ ਕਿਸਾਨ ਇਹ ਅੰਨਦਾਤਾ, ਬਾਕੀ ਤਾਂ ਸਭ ਫੁੱਦੂ ਹੀ ਨੇ, ਮਰ ਜਾਣ, ਇਹ ਐ ਨਹੀਂ ਹੋਣਾ। ਸਰਕਲ ਦੋਨੋਂ ਦੋਨੋਂ ਪਹੀਏ ਨੇ, ਦੋਨਾਂ ਨੂੰ ਹੀ ਚੱਲਣਾ ਪੈਣਾ। ਇਹ ਥੋੜੀ ਕਿ ਵਪਾਰ ਖਤਮ ਹੋ ਜਾਵੇ, ਇਕੱਲਾ ਕਿਸਾਨੀ ਨੂੰ ਸਾਰਾ ਕੁਝ ਦੇ ਦਿਓ।
ਨਹੀਂ, ਉਹ ਤਾਂ ਸਾਰੀ ਦੁਨੀਆ ਹੀ ਕਹਿੰਦੀ ਹੈ ਕਿ ਕਿਸਾਨ ਨੇ, ਜਿਹੜੇ ਕਿਸਾਨ ਨੇ ਉਹ ਅੰਨਦਾਤਾ ਨੇ। ਜੇ ਕਿਸਾਨ ਨੇ, ਵਪਾਰੀ ਵੀ ਕਹਿ ਰਿਹਾ, ਜੇ ਕਿਸਾਨ ਹੈ ਤਾਂ ਹੀ ਅਸੀਂ ਬਚੇ ਹੋਏ ਹਾਂ।
ਅੰਨਦਾਤਾ ਤਾਂ ਪਰਮਾਤਮਾ ਹੈ। ਤੁਹਾਡੀ ਜਿੰਨੀ ਮਰਜ਼ੀ ਫਸਲ ਖੜੀ ਹੋਵੇ, ਗੜੇ ਪੈ ਕੇ ਸਭ ਖਤਮ ਹੈ, ਬਚਾ ਲਵੇ ਕਿਸਾਨ। ਤੇ ਤੁਸੀਂ, ਮੈਂ ਕਹਿੰਦਾ ਮੈਨੂੰ ਇਹ ਵੀ ਪਤਾ ਕਿ ਤੁਸੀਂ ਵੀ ਕਿਸਾਨ ਹੋ, ਤੁਸੀਂ ਕਿੰਨੀ ਕੀ ਕਣਕ ਫ੍ਰੀ ਵੰਡ ਦਿੰਦੇ ਹੋ ਜੀ? ਦੱਸੋ ਕਿੰਨੀ ਕਣਕ ਦਿੱਤੀ ਅੱਜ ਤੱਕ?
ਨਹੀਂ, ਫ੍ਰੀ ਕਾਹਦੇ ਵਾਸਤੇ ਦੇਵਾਂਗੇ ਜੀ?
ਪੈਸੇ ਕਿੱਥੋਂ ਆਣਗੇ ਜੀ?
ਪੈਸੇ ਕਾਹਦੇ ਵਾਸਤੇ? ਪੈਸੇ ਤਾਂ ਪਹਿਲਾਂ ਹੀ ਸਾਨੂੰ ਸਰਕਾਰਾਂ ਮਾਰ ਰਹੀ ਹੈ।
ਨਹੀਂ ਨਹੀਂ, ਕਿਸਾਨਾਂ ਦੀ ਨਹੀਂ, ਨਹੀਂ ਨਹੀਂ ਨਹੀਂ, ਤੁਸੀਂ ਕਿਸਾਨ
ਕਿਸਾਨਾਂ ਨੂੰ ਤਾਂ ਪਹਿਲਾਂ ਹੀ ਜਿਹੜੇ ਰੇਟ, ਸੁਣੋ ਮੇਰੀ ਗੱਲ ਸੁਣੋ ਇੱਕ ਨੂੰ ਇੱਕ ਮਿੰਟ, ਪਹਿਲਾਂ ਹੁਣ ਮੁੱਦਾ ਸੁਣ ਲਓ। ਕਿਸਾਨ ਦੀ ਜਿਹੜੀ ਕਣਕ ਹੈ ਉਹ ਆਪਾਂ ਕਹਿੰਦੇ ਉੱਨੀ ਸੌ ਰੁਪਏ ਵਿਕ ਰਹੀ ਹੈ, ਮਾਰਕੀਟ ਦੇ ਵਿੱਚ ਸੱਠ ਰੁਪਏ ਕਿਲੋ ਆਟਾ ਵਿਕ ਰਿਹਾ ਹੈ। ਕਿਸਾਨ ਮਰ ਰਿਹਾ ਨਹੀਂ ਮਰ ਰਿਹਾ? ਆਲੂ, ਜਿਹੜੀ ਆਲੂ ਦੀ ਫਸਲ ਹੈ, ਆਲੂ ਦੋ ਰੁਪਏ ਚਾਰ ਰੁਪਏ ਤੱਕ ਵੀ ਆਲੂ ਆ ਜਾਂਦੇ ਨੇ। ਮਾਰਕੀਟ 'ਚ ਕਿੰਨਾ ਆਲੂ ਵਿਕ ਰਿਹਾ ਜੀ? ਵੀਹ ਰੁਪਏ ਕਿਲੋ।
ਹੋ ਗਈ ਜੀ ਗੱਲ ਤੁਹਾਡੀ।
ਬਿਲਕੁਲ।
ਕਣਕ ਦੋ ਰੁਪਏ ਕਿਲੋ ਆ ਰਹੀ ਹੈ, ਤੁਸੀਂ ਵੀਹ ਘਰਾਂ 'ਚ ਜਾ ਕੇ ਪੁੱਛੋ, ਅਠਾਰਾਂ ਘਰਾਂ 'ਚ ਦੋ ਰੁਪਏ ਕਿਲੋ ਕਣਕ ਆ।
ਕੌਣ ਦੇ ਰਿਹਾ?
ਸਰਕਾਰ ਦੇ ਰਹੀ ਹੈ, ਸੈਂਟਰ ਸਰਕਾਰ ਦੇ ਰਹੀ ਹੈ।
ਕਿਹੜੀ ਸਰਕਾਰ ਦੇ ਰਹੀ ਹੈ? ਨਹੀਂ, ਸਰਕਾਰ ਤਾਂ ਦੇ, ਉਹੀ ਤਾਂ ਗੱਲ ਹੈ ਨਾ, ਜਿਹੜੇ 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 ਜਿਹੜੀ ਨਹੀਂ ਨਹੀਂ ਜਿਹੜੀ ਆਮ ਪਬਲਿਕ ਹੈ,
ਮੈਂ ਵੀ ਤੁਹਾਨੂੰ ਉਹੀ ਕਹਿ ਰਿਹਾ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਆਮ ਪਬਲਿਕ ਨੂੰ ਹੀ ਦੇ ਰਹੀ ਹੈ ਸਰਕਾਰ।
ਸਾਨੂੰ ਤਾਂ ਕਦੇ ਆਏ ਨਹੀਂ ਗੇ।
ਤੁਹਾਨੂੰ ਥੋੜ੍ਹੀ ਆਣੀ ਹੈ, ਤੁਹਾਡੇ ਤਾਂ ਸਾਹੂਕਾਰ ਹੋ। ਕਿੰਨੇ ਕਿੱਲੇ ਤੁਹਾਡੇ ਕੋਲ?
ਨਹੀਂ, ਹੋਰ ਕਿਹਨੂੰ ਹੋਰ ਕਿਹਨੂੰ ਆਉਣੀ?
ਕਿੰਨੇ ਕਿੱਲੇ ਤੁਹਾਡੇ ਕੋਲ?
ਮੇਰੇ ਕਿੱਲੇ ਛੱਡੋ, ਮੇਰੇ ਕੋਲ ਤਾਂ ਕਿੱਲਾ ਪਤਾ ਨਹੀਂ ਲੱਕੜ ਦਾ, ਪਤਾ ਨਹੀਂ ਕਿਹੜਾ ਕਿੱਲਾ ਹੈ।
ਦੇਖੋ ਗੱਲ ਹੋਈ ਇਹ ਇਹ ਗੱਲ ਗੱਲ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਉਹੀ ਦੱਸਦਾ, ਜਿਹਦੇ ਕੋਲ ਵੀਹ, ਤੀਹ, ਪੰਜਾਹ, ਸੌ ਕਿੱਲੇ ਹੈ, ਉਹਨੂੰ ਕੀ ਲੋੜ ਹੈ ਜੀ?
ਗੱਲ ਤਾਂ ਇਹ ਹੈ ਨਾ ਵੀ ਜਾਂ ਤਾਂ ਸਰਕਾਰ ਸਾਰਿਆਂ ਨੂੰ,
ਲੋੜ ਤਾਂ ਗਰੀਬ ਨੂੰ ਹੈ ਨਾ।
ਚਲੋ ਸਾਡੇ ਸੱਤੂ ਸੱਤੂ ਜੀ ਬੈਠੇ ਨੇ, ਇੱਕ ਛੋਟੇ ਪੱਤਰਕਾਰ ਨੇ, ਠੀਕ ਹੈ, ਇਹਨਾਂ ਨੂੰ ਤਾਂ ਕਣਕ ਆਉਂਦੀ ਨਹੀਂ?
ਠੀਕ ਹੈ, ਪੁੱਛੋ ਪੁੱਛੋ
ਨਹੀਂ ਆਉਂਦੀ। ਉਹ ਤਾਂ ਜਿਹਨਾਂ ਦੇ ਕਾਰਡ ਬਣੇ ਹੋਏ ਬੀਬੀ ਦੇਖੋ ਥੱਲੇ ਉਹਨਾਂ ਦੇ ਉਹ ਨੇ।
ਪੁੱਛੋ, ਬਿਲਕੁਲ ਫਿਰ ਉਹਨੂੰ ਹੀ ਆਣੀ ਹੈ।
ਨਹੀਂ, ਗੱਲ ਤਾਂ ਉਹੀ ਹੈ,
ਮੈਂ ਤੁਹਾਨੂੰ ਮੈਨੋ ਸਾਹਿਬ ਉਹੀ ਗੱਲ ਕਰਦਾ ਕਿ ਅੰਨਦਾਤਾ ਤਾਂ ਉਹ ਹੈ ਜੇ ਕਿਸੇ ਨੂੰ ਫ੍ਰੀ ਵੰਡੇ। ਅਸੀਂ ਮਿਹਨਤ ਕਰਦੇ ਹਾਂ, ਅਸੀਂ ਪੈਸੇ ਕਮਾਉਂਦੇ ਹਾਂ, ਤੁਸੀਂ ਕਣਕ ਲੈ ਕੇ ਆਉਂਦੇ ਹੋ, ਮੈਂ ਤੁਹਾਨੂੰ ਪੈਸੇ ਦਿੰਦਾ। ਜਾਂ ਤਾਂ ਤੁਸੀਂ ਮੈਨੂੰ ਫ੍ਰੀ ਦੇ ਕੇ ਮੈਂ ਕਹੂੰ ਹਾਏ ਪਰਮਾਤਮਾ ਇਹੋ ਜਿਹੇ ਬੰਦੇ
ਮਤਲਬ ਤੁਸੀਂ ਕਿਸਾਨ ਕਿਸਾਨ ਨੂੰ ਵਪਾਰੀ ਮੰਨਦੇ ਹੋ।
ਵਪਾਰੀ ਹੈ ਜੀ। ਯੂਰੀਆ ਪਾਉਂਦੇ ਕਿ ਨਹੀਂ ਪਾਉਂਦੇ, ਸਪਰੇਆਂ ਕਰਦੇ ਕਿ ਨਹੀਂ ਕਰਦੇ? ਜੇ ਅੱਜ ਐਮਐਸਪੀ ਦੀ ਮੰਗ ਹੋ ਰਹੀ ਹੈ, ਮੈਂ ਕਿਸੇ ਦਾ ਵਿਰੋਧ ਨਹੀਂ ਕਰ ਰਿਹਾ, ਮੈਂ ਐਮਐਸਪੀ ਮੰਗਣ ਕਿਉਂਕਿ ਇਹਨਾਂ ਦਾ ਤੇ ਸਰਕਾਰ ਦਾ ਮਸਲਾ ਹੈ, ਮੈਂ ਕਿਸੇ ਤੋਂ ਡਰਦਾ ਨਹੀਂ ਹੈਗਾ, ਕੋਈ ਡਰ ਕੇ ਨਹੀਂ ਕਹਿ ਰਿਹਾ, ਇਹਨਾਂ ਦਾ ਆਪਣਾ ਮਸਲਾ ਹੈ। ਲੇਕਿਨ ਅਸੀਂ ਇਹ ਗੱਲ ਕਹਿੰਦੇ ਕਿ ਜਿਹੜੀ ਫਸਲਾਂ ਤੇ ਸਪਰੇਹਾਂ, ਦਵਾਈਆਂ ਤੇ ਸਬਜ਼ੀਆਂ ਤੇ ਸਪਰੇਹਾਂ, ਜਿਹਨੂੰ ਖਾ ਕੇ ਅੱਜ ਬੱਚੇ, ਛੋਟੇ ਛੋਟੇ ਬੱਚੇ ਹਸਪੀਟਲਾਂ 'ਚ ਪਏ ਆ, ਕਿਆ ਇਹਨਾਂ ਤੇ ਤਿੰਨ ਸੌ ਸੱਤ ਵੀ ਕੋਈ ਇਹੋ ਜਿਹੀ ਧਾਰਾ ਬਣਾਵੇ ਸਰਕਾਰ?
ਮੋਰੀ ਡਰ ਨਹੀਂ ਲੱਗਦਾ? ਇੱਕ ਪਾਸੇ ਉਗਰਵਾਦ ਦਾ ਤੁਸੀਂ ਪੂਰਾ ਵਿਰੋਧ ਕਰਦੇ ਹੋ, ਮੈਂ ਕਹਿੰਦਾ ਉਗਰਵਾਦ ਦਾ ਨਹੀਂ, ਤੁਸੀਂ ਸਿੱਖਾਂ ਦਾ ਵਿਰੋਧ ਕਰ ਰਹੇ ਹੋ, ਦੂਜੇ ਪਾਸੇ ਕਿਸਾਨਾਂ ਦਾ ਵਿਰੋਧ ਕਰ ਰਹੇ ਹੋ।
ਜਮੇ ਨਹੀਂ। ਮੈਂ ਨਹੀਂ, ਪਹਿਲੀ ਗੱਲ ਸਿੱਖਾਂ ਦਾ ਕੋਈ ਵਿਰੋਧ ਨਹੀਂ, ਸਾਡੇ ਭਰਾ ਨੇ, ਮੇਰੇ ਕਈ ਸਿੱਖ ਭਰਾ ਨੇ, ਬੜੇ ਇੰਨੇ ਕੁ ਵਧੀਆ ਰਿਲੇਸ਼ਨ ਨੇ, ਮੈਂ ਆਪਣੇ ਬਿਲਕੁਲ ਭਰਾਵਾਂ ਤੋਂ ਵੀ ਵੱਧ ਮੰਨਦਾ। ਖਾਲਿਸਤਾਨੀਆਂ ਤੋਂ ਕੋਈ ਡਰ ਨਹੀਂ, ਅਜੇ ਕੁੱਤਿਆਂ ਤੋਂ। ਮਰਨਾ ਇੱਕ ਦਿਨ ਹੈ, ਬਾਰ-ਬਾਰ ਨਹੀਂ ਕਿਸੇ ਨੇ ਮਰਨਾ ਹੈਗਾ, ਇੱਕ ਵਾਰੇ ਮਰਨਾ। ਗੋਲੀ ਨਾਲ ਮਰ ਜਾਂਗੇ, ਨਹੀਂ ਤਾਂ ਰੋਡ ਤੇ ਕਿਤੇ ਕੁੱਤਿਆਂ ਵਾਂਗੂ ਕਿਤੇ ਟਰੱਕ ਚੜ੍ਹ ਗਿਆ ਤਾਂ ਵੀ ਮਰੇ ਜਾਣਾ। ਗੋਲੀ ਨਾਲ ਮਰਾਂਗੇ, ਸਵਾਦ ਆਊਗਾ। ਇਹ ਇਹ ਚੀਜ਼ਾਂ ਤੋਂ ਅਸੀਂ ਕਦੇ ਨਹੀਂ ਡਰਦੇ ਹੈਗੇ। ਜਿਹੜੀ ਸੱਚਾਈ ਆ, ਅਸੀਂ ਆਪਣੇ ਦੇਸ਼ ਨੂੰ ਪ੍ਰੇਮ ਕਰਦੇ ਹਾਂ, ਅਸੀਂ ਆਪਣੇ ਧਰਮ ਨੂੰ ਪ੍ਰੇਮ ਕਰਦੇ ਹਾਂ, ਅਸੀਂ ਆਪਣੇ ਭਾਈਚਾਰੇ ਨੂੰ ਪ੍ਰੇਮ ਕਰਦੇ ਹਾਂ। ਜਿਹੜਾ ਸਾਡੇ ਧਰਮ ਨੂੰ ਵਿਰੋਧ ਕਰੂਗਾ, ਅਸੀਂ ਉਹਦਾ ਵੀ ਵਿਰੋਧ ਕਰਾਂਗੇ, ਜਿਹੜਾ ਸਾਡੇ ਦੇਸ਼ ਦੇ ਵਿਰੋਧ ਕਰੂਗਾ, ਅਸੀਂ ਉਹਦਾ ਵੀ ਵਿਰੋਧ ਕਰਾਂਗੇ। ਕਿਸ
ਅੱਛਾ, ਇੱਕ ਹੋਰ ਇੱਕ ਹੋਰ ਗੱਲ ਹੈ, ਮੈਂ ਅਕਸਰ ਦੇਖਦਾ ਕਿ ਜਿਹਨੂੰ ਸਿਕਿਉਰਿਟੀ ਮਿਲ ਜਾਂਦੀ ਹੈ ਸ਼ਿਵ ਸੈਨਾ ਵਾਲਿਆਂ ਨੂੰ ਜਾਂ ਕੋਈ ਹੋਰ ਜਿਹੜੇ ਲੀਡਰ ਨੇ, ਉਹ ਸਾਈਡ ਤੇ ਬਹਿ ਜਾਂਦੇ ਨੇ, ਬੋਲਣਾ ਬੰਦ ਕਰ ਦਿੰਦੇ ਨੇ। ਤੁਸੀਂ ਅੱਜ ਬੜਾ ਬੋਲ ਰਹੇ ਹੋ, ਸਿਕਿਉਰਿਟੀ ਹੈ ਕਿ ਨਹੀਂ ਹੈ?
ਮੈਨੂੰ ਪੰਜ ਵਾਰ ਸਿਕਿਉਰਿਟੀ ਮਿਲੀ ਹੈ, ਜਾ ਕੇ ਥਾਣੇ 'ਚ ਪਤਾ ਕਰੋ, ਲਿਖਤੀ ਵਾਪਸ ਕਰੀ ਹੋਈ ਹੈ। ਸਿਕਿਉਰਿਟੀ ਰੱਖਣਾ ਕੋਈ ਸਾਨੂੰ ਵੀ ਪਤਾ ਹੈ, ਸੂਰੀ ਮਾਰਤਾ ਸੀ, ਕਿੰਨੀ ਸਿਕਿਉਰਿਟੀ ਖੜੀ ਸੀ ਉੱਥੇ, ਬੜੇ ਬੜੇ ਅਫਸਰ ਖੜੇ ਸੀ। ਇੰਦਰਾ ਗਾਂਧੀ ਮਾਰਤੀ, ਰਾਜੀਵ ਗਾਂਧੀ ਮਾਰਤਾ, ਸਿਕਿਉਰਿਟੀਆਂ ਬਚਾਉਂਦੀਆਂ ਨਹੀਂ ਹੈਗੀਆਂ, ਇਹ ਸਾਨੂੰ ਵੀ ਪਤਾ। ਇਹ ਸਿਕਿਉਰਿਟੀਆਂ ਦੀ ਤੁਹਾਨੂੰ ਗੱਲ ਦੱਸਦਾ, ਜਾ ਕੇ ਸਿਟੀ ਟੂ ਥਾਣਾ ਸਾਨੂੰ ਪੈਂਦਾ, ਜਾ ਕੇ ਉੱਥੇ ਪੜ੍ਹ ਲਿਓ।
ਪਰ ਘਰੋਂ ਨਿਕਲਣ ਲੱਗੇ ਡਰ ਨਹੀਂ ਲੱਗਦਾ?
ਮੈਂ ਲਿਖ ਕੇ ਦਿੱਤਾ ਕਿ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ, ਮੇਰੇ ਕੋਲ ਵੀ ਗਨਮੈਨ ਸੀ, ਮੈਂ ਵਾਪਸ ਕਰੇ ਹੋਏ ਆ।
ਅੱਛਾ, ਕਈ ਬੜੇ ਬੜੇ ਤੁਹਾਡੇ ਤੁਹਾਡੀਆਂ ਪਾਰਟੀਆਂ ਦੇ ਵਿੱਚ ਐਸੇ ਐਸੇ ਬੰਦੇ ਵੀ ਆਏ ਆ ਜਿਨ੍ਹਾਂ ਦੇ ਬੜੇ ਬੜੇ ਇਲਜ਼ਾਮ ਲੱਗੇ ਨੇ, ਬੜੇ ਬੜੇ ਪਰਚੇ ਦਰਜ ਹੋਏ ਨੇ, ਚਾਹੇ ਉਹ ਕਿਸੇ ਕੋਲੋਂ ਥ੍ਰੈਟ ਕਰਨ ਦੇ ਸੀਗੇ, ਚਾਹੇ ਉਹਨਾਂ ਲੋਕਾਂ ਕੋਲੋਂ ਪੈਸੇ ਲੈਣ ਦੇ।
ਸਾਡੀ ਪਾਰਟੀ ਤੇ ਤਾਂ ਕਿਸੇ ਦੇ ਹੈ ਨਹੀਂ।
ਅੱਛਾ, ਸ਼ਿਵ ਸੈਨਾ ਦੇ ਵਿੱਚ ਆਪਸ 'ਚ ਫੁੱਟ ਬੜੀ ਬਾਜੀ ਹੈ, ਕਈ ਸ਼ਿਵ ਸੈਨਾ ਬਣੀਆਂ ਹੋਈਆਂ ਨੇ।
ਨਹੀਂ, ਵਧੀਆ ਗੱਲ ਹੈ, ਅਲੱਗ-ਅਲੱਗ ਸੰਗਠਨ ਹੋਣੇ ਚਾਹੀਦੇ ਨੇ, ਹਰ ਪਾਰਟੀ 'ਚ ਹੈ, ਕਿਹੜੀ ਪਾਰਟੀ 'ਚ ਨਹੀਂ ਹੈਗਾ। ਹਰ ਬੰਦੇ ਦਾ ਆਪਣਾ ਵਿਚਾਰ ਹੈ, ਜਿਹਦੇ ਨਾਲ ਕੋਈ ਹੈਗਾ ਦਮ ਰੱਖਦਾ ਅਗਲਾ ਆਪਣੀ ਪਾਰਟੀ ਬਣਾਵੇ। ਜਿਹੜਾ ਕੋਈ ਸੰਗਠਨ, ਅੱਜ ਕੱਲ੍ਹ ਪਰਿਵਾਰ 'ਚ ਚਾਰ ਜੀ ਜੋੜਨੇ ਤੋਰਨੇ ਔਖੇ ਹੈ, ਜਿਹੜਾ ਸੌ ਦੋ ਸੌ ਬੰਦਾ ਤੋਰ ਸਕਦਾ, ਬੇਸ਼ੱਕ ਵਧੀਆ ਗੱਲ ਹੈ, ਵੱਧ ਸੰਗਠਨ ਹੋਣਗੇ ਓਨਾ ਕੰਮ ਵੱਧ ਹੋਊਗਾ।
ਅੱਛਾ, ਜਿਵੇਂ ਅੱਜ ਕਿਸਾਨਾਂ ਦਾ ਜਿਹੜਾ ਹੈ ਡਾਂਸ ਸੰਘਰਸ਼ ਹੋ ਰਿਹਾ, ਕਿਸਾਨਾਂ ਉੱਪਰ ਗੋਲੀਆਂ ਚੱਲ ਰਹੀਆਂ ਨੇ, ਚਾਰ ਸੌ ਦੇ ਕਰੀਬ ਬੰਦੇ ਫੱਟੜ ਹੋ ਗਏ ਨੇ, ਤਿੰਨ ਬੰਦਿਆਂ ਦੀ ਜਿਹੜੀ ਹੈ ਡੈਥ ਵੀ ਹੋ ਚੁੱਕੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਾ ਲੈਣ ਪੰਗੇ। ਇੱਕ ਪਾਸੇ ਉਹ ਸ਼ਾਂਤੀਪੂਰਵਕ ਧਰਨੇ ਦੀ ਗੱਲ ਕਰਦੇ ਆ, ਦੂਜੇ ਪਾਸੇ ਹੁੱਲੜਬਾਜ਼ੀ ਕਿੰਨੀ, ਖਾਲਿਸਤਾਨ ਦੇ ਨਾਰੇ, ਕਦੇ ਲੰਗਰ ਨਹੀਂ ਲੱਗਦਾ ਜੀ ਹਿੰਦੂਆਂ ਤੋਂ, ਮੋਦੀ ਨੂੰ ਮਾਰਨ ਦੀਆਂ ਗੱਲਾਂ ਨਾ ਕਰਨ, ਫਿਰ ਉਹਨਾਂ ਦਾ ਵਿਰੋਧ ਕਰਨ,
ਸਾਰੇ ਕਿਸਾਨ ਥੋੜ੍ਹਾ ਕਰ ਰਹੇ ਨੇ, ਕਿਆ ਪਤਾ ਬੰਦਾ ਕੌਣ ਆ ਕੇ ਵਿੱਚੋਂ ਕਹਿ ਦਿੰਦਾ,
ਚਾਂਟੇ ਫੇਰਨ ਉਹਨਾਂ ਦੇ, ਭਜਾਣ ਉਹਨਾਂ ਨੂੰ।
ਲੱਗ ਫੜ ਫੜਦੇ ਵੀ ਆ ਬੰਦੇ ਉਹ, ਪਰ ਕਿਸਾਨਾਂ ਦੇ ਹੱਥ 'ਚ ਤਾਂ ਕੋਈ ਐਸਾ ਝੰਡੇ ਨਹੀਂ ਫੜੇ ਹੋਏ।
ਦਿਖਾਓ ਇੱਕ ਵੀ ਵੀਡੀਓ। ਮੇਰੀ ਗੱਲ ਨਹੀਂ ਤੁਸੀਂ ਸਮਝੇ। ਹੁਣ ਮੈਂ ਇੱਕ ਕੋਈ ਪ੍ਰੋਗਰਾਮ ਰੱਖ ਲਿਆ, ਉੱਥੇ ਸੌ ਬੰਦਾ ਖੜਾ, ਅਗਰ ਕੋਈ ਦੋ ਬੰਦਾ ਆ ਕੇ ਗੰਦ ਪਾ ਰਿਹਾ, ਮੇਰੀ ਡਿਊਟੀ ਬਣਦੀ ਹੈ ਕਿ ਉਹਨੂੰ ਪਹਿਲਾਂ ਉਹਦੀ ਥਪੜਾਈ ਕਰਾਂ।
ਕੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ ਜਾ ਸਕਦੀ ਹਿੰਦੁਸਤਾਨ ਦੇ ਸੁਤੰਤਰ ਦਿਵਸ ਦੇ ਵਿੱਚ?
ਦੇਸ਼ ਦੀ ਤੋੜਨ ਦੀ ਗੱਲ ਹੋ ਗਈ, ਅਸੀਂ ਵਿਰੋਧ ਕਰਾਂਗੇ। ਸਾਡਾ ਦੇਸ਼ ਤੋਂ ਪਾਕਿਸਤਾਨ ਤੋਂ ਵੀ ਮੰਗ ਦੇਖ ਲਓ।
ਨਹੀਂ, ਉਹ ਤਾਂ ਖਾਲਿਸਤਾਨ ਮੰਗ ਰਹੇ ਨੇ। ਖਾਲਿਸਤਾਨ ਦਾ ਮਤਲਬ ਵੀ ਪਿਓਰ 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 ਉਹ ਮੰਗ ਰਹੇ ਨੇ ਖਾਲਿਸਤਾਨ। ਪਾਕਿਸਤਾਨ, ਇੱਕ ਮਿੰਟ, ਪਾਕਿਸਤਾਨ ਵੀ ਅਲੱਗ ਹੋਏ ਸੀ ਨਾ, ਪਾਕਿਸਤਾਨ ਨੇ ਵੀ ਮੰਗਾਂ ਮੰਨੀਆਂ ਉਸ ਟਾਈਮ ਮੁਸਲਮਾਨਾਂ ਨੇ ਵੀ ਸਾਡਾ ਦੇਸ਼ ਜਿਹੜਾ ਅਲੱਗ ਬਣਾਇਆ ਜਾਵੇ, ਅਲੱਗ ਹੋਇਆ ਨਾ ਉਹ।
ਹਾਂਜੀ, ਅਲੱਗ ਹੋਇਆ, ਦੱਸੋ ਕੀ ਅਲੱਗ ਹੋਇਆ ਜੀ? ਪਾਕਿਸਤਾਨ ਤੋਂ ਵੱਧ ਮੁਸਲਮਾਨ ਤਾਂ ਇੰਡੀਆ 'ਚ ਬੈਠਾ,
ਇਹ ਫਿਰ ਕਮੀਆਂ ਕਿਹਦੀਆਂ ਨੇ?
ਸਰਕਾਰਾਂ ਦੀਆਂ।
ਤੇ ਗੱਲ ਤਾਂ ਉਹੀ ਹੈ ਨਾ, ਇੱਕ ਪਾਕਿਸਤਾਨ ਤਾਂ ਅਲੱਗ ਹੋਇਆ, ਪਾਕਿਸਤਾਨ ਆਪਣਾ ਦੇਸ਼ ਚਲਾ ਰਿਹਾ, ਉਹਦੇ ਵਿੱਚ ਮੁਸਲਮਾਨ ਜਿਹੜੇ ਬੈਠੇ ਨੇ ਆਪਣੇ ਆਰਾਮ ਨਾਲ ਰਹਿ ਰਹੇ ਨੇ।
ਬਿਲਕੁਲ ਹੋਇਆ, ਬਿਲਕੁਲ। ਮੁਸਲਮਾਨ ਤਾਂ ਆਰਾਮ ਨਾਲ ਰਹਿ ਰਹੇ ਆ, ਲੇਕਿਨ ਹਿੰਦੂ ਨਹੀਂ ਨਾ ਆਰਾਮ ਨਾਲ ਰਹਿ ਰਹੇ ਹਿੰਦੁਸਤਾਨ 'ਚ।
ਪਰ ਸਿੱਖ ਕੌਮ ਜਿਹੜੀ ਹੈ ਉਹ ਇੱਕ ਖਾਲਿਸਤਾਨ ਮੰਗ ਰਹੀ ਹੈ, ਆਪਣਾ ਆਪਣਾ ਪਿਓਰ ਪੰਜਾਬ ਮੰਗ ਰਹੀ ਆ ਉਹ। ਉਹਨਾਂ ਨੇ ਇੱਕ ਇੰਨੀ ਗੱਲ ਵੀ ਕਹੀ ਹੈ ਵੀ ਸਾਡੇ ਵਾਸਤੇ ਕੋਈ ਵੀ ਧਰਮ ਦੇ ਜਿਹੜੇ ਲੋਕ ਉਰੇ ਰਹਿ ਰਹੇ ਨੇ ਉਹ ਉੱਕਣ ਹੀ ਰਹਿਣਗੇ।
ਤੇ ਹੁਣ ਵੀ ਤਾਂ ਰਹਿ ਰਹੇ। ਤੁਸੀਂ ਪ੍ਰਧਾਨ ਮੰਤਰੀ ਸਿੱਖ ਰਹਿ ਗਏ ਜੀ, ਮੰਨਿਆ? ਇੰਡੀਆ ਦਾ ਪ੍ਰਧਾਨ ਮੰਤਰੀ ਹੈੱਡ ਸਿੱਖ, ਤਿੰਨੇ ਫੋਰਸਾਂ ਦੇ ਸੀਨੀਅਰ ਜਿਹੜੇ ਅਫਸਰ ਰਹਿ ਚੁੱਕੇ ਉਹ ਵੀ ਸਿੱਖ। ਹੋਰ ਆਦਰਮਾਨ ਕੀ ਚਾਹੀਦਾ? ਪਾਕਿਸਤਾਨ 'ਚ ਰਹਿ ਕੇ ਦਿਖਾ ਦੇਵੇ ਕੋਈ, ਨਾ ਹਿੰਦੂ ਜਾਂ ਸਿੱਖ। ਨਾ ਜਿਹੜਾ ਨਹੀਂ ਨਹੀਂ ਕਿੰਨੇ ਕੁ ਪਰਸੈਂਟ ਰਹਿ ਗਏ ਜੀ?
ਨਹੀਂ, ਉੱਥੇ ਹਿ- ਹਿੰਦੂ ਵੀ ਰਹਿ ਰਹੇ ਨੇ, ਸਿੱਖ ਵੀ ਰਹਿ ਰਹੇ ਨੇ, ਚਾਹੇ ਜਿੰਨੇ ਬ੍ਰੈਡ ਵੀ ਲੋਕੀ ਆਪ ਆਏ ਨੇ ਨਾ ਉੱਠ ਕੇ।
ਆਪ ਆਏ ਨੇ ਜੀ। ਇਹ ਤੁਸੀਂ ਕਹਿ ਸਕਦੇ ਹੋ, ਜਨਤਾ ਦੇਖ ਰਹੀ ਹੈ।
ਨਹੀਂ, ਛੱਡ ਕੇ ਜਿਹੜੇ ਰਹਿ ਰਹਿ ਰਹੇ ਨੇ ਉਹ ਰਹਿ ਰਹੇ ਨੇ।
ਕਿਉਂ ਆਏ? ਕਿਉਂ ਆਏ?
ਮੇਰੀ ਗੱਲ ਸੁਣੋ, ਹਿੰਦੁਸਤਾਨ ਦੇ ਵਿੱਚ ਹਰ ਇੱਕ ਨੂੰ ਜਿਹੜਾ ਹੈ ਧਰਮ ਨੂੰ ਸਤਿਕਾਰ ਦਿੱਤਾ ਜਾਂਦਾ ਹੈ, ਚਾਹੇ ਉਹ ਕੋਈ ਮੁਸਲਮਾਨ ਹੈ, ਚਾਹੇ ਉਹ ਕੋਈ ਸਿੱਖ ਹੈ, ਚਾਹੇ ਕੋਈ ਵੀ ਧਰਮ ਦੇ ਲੋਕ ਨੇ, ਉਰੇ ਬੜੇ ਪਿਆਰ ਨਾਲ ਰਹਿ ਰਹੇ ਨੇ।
ਤੇ ਉੱਥੇ ਕਿਉਂ ਨਹੀਂ ਰਹਿਣ ਦਿੰਦੇ? ਇਹ ਇਹ ਜਿਹੜੇ ਖਾਲਿਸਤਾਨੀ ਹੈ, ਜਿਹੜੇ ਲੋਕ ਖਾਲਿਸਤਾਨੀ ਹੈ, ਕੈਨੇਡਾ ਅਮਰੀਕਾ 'ਚ ਬਥੇਰਾ ਫੰਡ ਹੈ ਇਹਨਾਂ ਕੋਲ, ਇਹ ਕਦੇ ਪਾਕਿਸਤਾਨ 'ਚ ਕਿਉਂ ਨਹੀਂ ਰੌਲਾ ਪਾਉਂਦੇ ਕਿ ਸਾਡੇ ਸਿੱਖਾਂ ਨਾਲ ਨਜਾਇਜ਼ ਹੋ ਰਹੀ ਹੈ?
ਉਹ ਖਾ- ਉਹ ਖਾਲੀ
ਕਦੇ ਸੁਣਿਆ ਕਿ ਪਾਕਿਸਤਾਨ 'ਚ ਵੀ ਇਹਨਾਂ ਨੇ ਖਾਲਿਸਤਾਨੀਆਂ ਨੇ ਉੱਥੇ ਹੰਗਾਮਾ ਕਰਤਾ ਹੋਵੇ?
ਬਹੁਤ ਬਹੁਤ ਹੋਇਆ ਹੈ ਕੇਸ।
ਦਿਖਾਓ
ਆਪਣੇ ਗੁਰਦੁਆਰਾ ਸਾਹਿਬ ਵਾਸਤੇ ਬਹੁਤ ਲੜਾਈ ਕੀਤੀ ਉਹਨਾਂ ਨੇ,
ਕਿਹੜੇ ਗੁਰਦੁਆਰਾ ਸਾਹਿਬ ਵਾਸਤੇ?
ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਉਹਨਾਂ ਨੇ ਕਰਾਇਆ ਸੀਗਾ ਨਨਕਾਣਾ ਸਾਹਿਬ ਵਾਸਤੇ।
ਨਨਕਾਣਾ ਸਾਹਿਬ ਦੇ ਨਨਕਾਣਾ ਸਾਹਿਬ ਦੇ ਵਿੱਚ ਜਿਹੜੇ ਪਾਠੀ ਦੀ ਕੁੜੀ ਚੱਕੀ ਉਹਨਾਂ ਨੇ ਮੁਸਲਮਾਨਾਂ ਨੇ, ਉੱਥੇ ਦੱਸੋ ਕਦੋਂ ਵਿਰੋਧ ਹੋਇਆ, ਪਥਰਾਅ ਹੋਇਆ?
ਬਿਲਕੁਲ ਹੋਈ ਹੈ, ਉਹਦੇ ਵਾਸਤੇ ਉਹਦੇ ਵਾਸਤੇ ਬਹੁਤ ਕੁਝ ਹੋਇਆ ਹੈ।
ਦਿਖਾਓ, ਦਿਖਾਓ ਮੈਨੂੰ ਇੱਕ ਵੀਡੀਓ।
ਨਹੀਂ ਨਹੀਂ ਦਿਖਾਓ ਤਾਂ ਚਲੋ ਮੂਵੀ ਦਾ ਆਪਾਂ ਇਸ ਟਾਈਮ ਲਈ ਨਹੀਂ ਬੈਠੇ, ਪਰ ਬਹੁਤ ਕੁਝ ਹੋਇਆ ਜੀ।
ਮੈਂ ਮੈਨੂੰ ਮੈਨਰ ਸਾਹਿਬ ਤੁਹਾਨੂੰ ਉਹੀ ਗੱਲ ਦੱਸਦਾ ਕਿ ਜਿੰਨਾ ਗੰਦ ਇਹਨਾਂ ਨੇ ਇੰਡੀਆ 'ਚ ਪਾਤਾ ਖਾਲਿਸਤਾਨੀਆਂ ਨੇ, ਜਿੰਨਾ ਹਿੰਦੂ ਸਿੱਖ ਭਾਈ, ਤੁਸੀਂ ਰਾਜਪੁਰਾ ਟੱਪ ਜੋ ਪੰਜਾਬ ਦੀ ਹੱਦ ਖਤਮ ਹੈ, ਅੰਬਾਲਾ ਸ਼ੁਰੂ ਹੋ ਗਿਆ। ਅੰਬਾਲਾ ਟੱਪਦੇ ਸਾਰ ਤੁਸੀਂ ਕੋਈ ਵੀ ਸਰਦਾਰ ਮਿਲੂਗਾ ਨਾ, ਹਿੰਦੂ ਬੰਦਾ ਪਤਾ ਕੀ ਕਹਿੰਦਾ? ਸਰਦਾਰ ਜੀ ਸਤਿ ਸ੍ਰੀ ਅਕਾਲ, ਸਰਦਾਰ ਜੀ ਕੀ ਹਾਲ ਹੈ? ਇੱਥੇ ਪੰਜਾਬ 'ਚ ਹਾਲ ਹੈ ਇਹਨਾਂ ਦਾ ਜੋ ਹੈ ਸਾਰਿਆਂ ਨੂੰ ਪਤਾ।
ਮੋਰੇ ਇੱਕ ਗੱਲ ਤੁਸੀਂ ਕਹਿ ਰਹੇ ਹੋ ਕਿ ਮੰਨ ਲਓ ਬਾਰਡਰ ਦੇ ਉੱਪਰ ਅੱਜ ਖਾਲਿਸਤਾਨ ਦੇ ਨਾਅਰੇ ਲੱਗ ਰਹੇ ਨੇ, ਤੁਸੀਂ ਕਹਿੰਦੇ ਹੋ ਕਿ ਸਿੱਖ ਲੋਕ ਜਿਹੜੇ ਨੇ ਉਹ ਪ- ਇੱਕ ਤੁਸੀਂ ਕਹਿੰਦੇ ਹੋ ਸ- ਜਿਹੜੇ ਜਿਹੜੇ ਸਰਦਾਰ ਲੋਕ ਨੇ ਉਹ ਖਾ- ਮੈਂ ਮੇਰੀ ਪਹਿਲਾਂ ਗੱਲ ਸੁਣੋ, ਮੈਂ ਜੋ ਕਹਿ ਰਿਹਾ ਕਿ ਜਿਹੜੇ ਸਰਦਾਰ ਲੋਕ ਨੇ ਉਹ ਖਾਲਿਸਤਾਨ ਨੂੰ ਫੜ ਕੇ ਉਹਨਾਂ ਦੀ ਕੁੱਟਮਾਰ ਕਰਨ, ਉਹਨੂੰ ਸਾਈਡ ਤੇ ਕਰਨ, ਤੁਸੀਂ ਨਹੀਂ ਜਾ ਸਕਦੇ ਉੱਥੇ?
ਸਿੱਖ ਨਹੀਂ, ਖਾਲਿਸਤਾਨੀ, ਸਰਦਾਰ ਨਹੀਂ। ਗੱਲ ਉਹੀ ਤਾਂ ਹੈਗੀ ਹੈ। ਅਸੀਂ ਜਾਵਾਂਗੇ, ਅਗਲਾ ਕਹਿੰਦਾ ਇਹ ਲੜਨ ਆਏ ਨੇ ਜਾਂ ਇਹ ਗੰਦ ਪਾਉਂਦੇ ਆ। ਅਸੀਂ ਤਾਂ ਬੋਲ ਦਈਏ ਤਾਂ ਨਹੀਂ ਕਿਸੇ ਨੂੰ ਪਚਦਾ।
ਨਹੀਂ, ਖਾਲਿਸਤਾਨ ਦੇ ਤੁਸੀਂ ਖਾਲਿਸਤਾਨ ਦੇ ਕਹਿੰਦੇ ਵੀ ਉਹਦੇ ਨਾਅਰੇ ਲੱਗ ਰਹੇ ਨੇ।
ਅਸੀਂ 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 ਤਾਂ ਸਿਰਫ ਜੇ ਖਾਲਿਸਤਾਨ ਦਾ ਵਿਰੋਧ ਵੀ ਕਰ ਦਈਏ ਨਾ, ਸਿਰਫ ਬੋਲ ਵੀ ਦਈਏ, ਤਾਂ ਵੀ ਲੋਕਾਂ ਦੇ ਮਿਰਚਾਂ ਲੜ ਜਾਂਦੀਆਂ। ਅੱਜ ਤੁਸੀਂ ਕਿਸਾਨਾਂ ਦੀ ਗੱਲ ਕਰੇਂਗੇ, ਉਹ ਕਿਸਾਨ ਬੈਠੇ ਨੇ, ਕੋਈ ਖਾਲਿਸਤਾਨ ਦਾ ਮੁੱਦਾ ਨਹੀਂ ਹੈਗਾ। ਸਰਕਾਰ ਵੀ ਇਹੀ ਗੱਲ ਚੱਕ ਰਹੀ ਹੈ ਨਾ ਕਿ ਉੱਥੇ ਖਾਲਿਸਤਾਨੀ ਦਾ ਰੌਲਾ ਪੈ ਰਿਹਾ, ਤੇ ਜੇ ਕਿਸਾਨ ਸਾਰਿਆਂ ਨਾਲੋਂ ਪਹਿਲਾਂ ਖਾਲਿਸਤਾਨੀਆਂ ਨੂੰ ਭਜਾ ਦੇਣ ਤਾਂ ਮਾਹੌਲ ਠੰਡਾ ਨਾ ਹੋ ਜਾਵੇ, ਸਾਨੂੰ ਵੀ ਲੱਗੇ ਕਿਸਾਨ
ਨਹੀਂ ਚਲੋ ਜੇ ਖਾਲਿਸਤਾਨੀ ਉੱਥੇ ਪਰੇ ਹੋ ਜਾਣ ਫਿਰ ਕੀ ਬਣਦਾ ਲੱਗਦਾ ਤੁਹਾਨੂੰ ਵੀ ਸਰਕਾਰਾਂ ਮੰਨ ਲੂਗੀ ਇਹਨਾਂ ਦੀ ਗੱਲਾਂ?
ਨਹੀਂ। ਜੇ ਨਜਾਇਜ਼ ਹੋਊਗੀ ਫਿਰ ਥੋੜੀ ਮੰਨੂਗੀ ਜੀ, ਜਿਹੜੀ ਜਾਇਜ਼ ਆ ਮੰਨਣੀ ਚਾਹੀਦੀ ਹੈ।
ਤੁਸੀਂ ਕੀ ਮੰਨਦੇ ਹੋ, ਕਿਹੜੀ ਨਜਾਇਜ਼ ਗੱਲਾਂ ਮੰਗੀਆਂ ਕਿਸਾਨਾਂ ਨੇ?
ਦੇਖੋ ਇਹ ਕਿਸਾਨ ਨੇ, ਮੈਂ ਕਿਸਾਨ ਹੈ ਨਹੀਂ, ਇਹ ਕਿਸਾਨ ਔਰ ਸਰਕਾਰ ਦਾ ਮੈਟਰ ਹੈ। ਅਸੀਂ ਅਸੀਂ ਬਿਲਕੁਲ ਕਿਸਾਨਾਂ ਦਾ ਅਗਰ ਉਹ ਸਹੀ ਮੰਗ ਹੈ ਤਾਂ ਹੋਣੀ ਚਾਹੀਦੀ ਹੈ, ਜੇ ਨਜਾਇਜ਼ ਹੈ ਤਾਂ ਸਰਕਾਰ ਦੇਖੇ, ਲੇਕਿਨ ਜੇ ਆਹ ਦੇਸ਼ ਵਿਰੋਧੀ ਨਾਰੇ, ਧਰਮ ਵਿਰੋਧੀ ਗੱਲਾਂ ਹੋਣਗੀਆਂ, ਅਸੀਂ ਇਸ ਕਰਕੇ ਵਿਰੋਧ ਕਰਦੇ ਹਾਂ, ਅਸੀਂ ਕਿਸਾਨਾਂ ਦਾ ਕੋਈ ਵਿਰੋਧ ਨਹੀਂ ਹੈ।
ਕੀ ਲੱਗਦਾ ਹੈ ਅਗਲਾ ਜਿਹੜਾ ਹੈ ਮੋਦੀ ਦੁਆਰ 'ਚ ਕੀ ਪੋਜੀਸ਼ਨ ਉਹਦੀ?
ਦੇਖੋ, ਪਹਿਲੀ ਗੱਲ ਤਾਂ ਜਦ ਪਿਛਲੀ ਵਾਰ ਧਰਨੇ ਲੱਗੇ ਆ, ਮੋਦੀ ਸਾਹਿਬ ਨੇ ਖੁਦ ਆਪ ਸਾਹਮਣੇ, ਉਹ ਕਿਸੇ ਮੰਤਰੀ ਨੂੰ ਵੀ ਕਹਿ ਸਕਦੇ ਸੀ ਕਾਨੂੰਨ ਵਾਪਸ ਵਾਲੀ ਗੱਲ, ਉਹਨਾਂ ਨੇ ਖੁਦ ਆ ਕੇ ਸਾਹਮਣੇ ਕੈਮਰੇ ਦੇ ਮੂਹਰੇ ਆ ਕੇ ਕਿਹਾ ਕਿ ਮੈਂ ਨਹੀਂ ਸਮਝਾ ਸਕਦਾ, ਮੈਂ ਮਾਫੀ ਮੰਗਦਾ, ਮੈਂ ਕਾਨੂੰਨ ਵਾਪਸ ਲੈਂਦਾ। ਉਦੋਂ ਕੀ ਰੌਲਾ ਪਿਆ? ਧੌਣ ਤੇ ਗੋਡਾ ਰੱਖ ਕੇ ਲਿਆਏ ਜੀ, ਮੈਂ ਕਰਤਾ ਜੀ, ਉਹ ਕਰਤਾ, ਫੁਕਰਬਾਜੀ। ਜੇ ਉਹ ਬੰਦਾ ਨੀਵਾਂ ਹੋ ਗਿਆ, ਚੌੜ ਕਰੀ ਇਹਨਾਂ ਨੇ, ਤੇ ਹਰ ਵਾਰ ਥੋੜ੍ਹੀ ਹੋਊਗਾ। ਜੇ ਸਰਕਾਰਾਂ ਹੁਣ ਐਕਸ਼ਨ ਲੈ ਰਹੀਆਂ ਨੇ, ਫਿਰ ਕਹਿੰਦੇ ਜੀ ਆਹ ਮਰ ਗਿਆ ਜੀ, ਉਹ ਮਰ ਗਿਆ, ਕਿਸੇ
ਹੋਰ ਦਸ ਹੋਰ ਦਸ ਦਿਨ ਨੂੰ ਚੋਣ ਜਾਬਤਾ ਲਾ ਜਾਣਾ, ਕੀ ਲੱਗਦਾ?
ਸਾਰਾ ਕੁਝ ਠੰਡਾ ਹੋ ਜਾਣਾ ਜੀ, ਤੇ ਸਾਰਾ ਕੁਝ ਠੰਡਾ ਹੋ ਜਾਣਾ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਕਿ ਅੱਜ ਜਿਹੜੇ ਗਰੀਬ ਬੰਦਿਆਂ ਦੇ ਬੱਚਿਆਂ ਦੇ ਵਿਚਾਰਿਆਂ ਦੇ ਪਰਚੇ ਦਰਜ ਹੋ ਜਾਣੇ ਆ, ਜਾਂ ਜਿਵੇਂ ਕਿ ਹੁਣ ਗੋਲੀ ਵੱਜੀ ਆ, ਉਹ ਬੱਚਾ ਮਰ ਗਿਆ, ਮੰਨ ਲਓ ਪੰਜ ਲੱਖ ਦਸ ਲੱਖ ਮਿਲ ਗਿਆ, ਲੇਕਿਨ ਜਿਹਦੇ ਪਰਿਵਾਰ ਦਾ ਬੱਚਾ ਗਿਆ ਉਹਦੇ ਪਰਿਵਾਰ ਤੇ ਕੀ ਬੀਤਣੀ ਹੈ। ਇਹ ਕਿਸੇ ਵੀ ਕਿਸਾਨ ਨੇਤਾ ਨੇਤਾ ਨੇ ਮੁੜ ਕੇ ਉਸਦੇ ਘਰ ਨਹੀਂ ਜਾਣਾ, ਕੋਈ ਦਸ ਕਿਲੋ ਕਣਕ ਵੀ ਨਹੀਂ ਦੇਣੀ। ਇਹ ਗੱਲਾਂ ਯਾਦ ਰੱਖਣ। ਅੱਜ ਫੁਕਰਬਾਜੀ 'ਚ ਉੱਥੇ ਮੁੰਡਿਆਂ ਨੂੰ ਲੈ ਗਏ, ਉਹਨਾਂ ਨੂੰ ਪੁੱਛਿਆ ਐਮ ਐਸ ਪੀ ਕੀ ਹੈ, ਕਿਸੇ ਨੂੰ ਪਤਾ ਹੀ ਨਹੀਂ ਐਮ ਐਸ ਪੀ ਕੀ ਹੈ। ਅਸੀਂ ਚੱਕਣ ਆਏ ਹਾਂ ਜੀ, ਅਸੀਂ ਅੱਗ ਲਾਉਣ ਆਏ ਹਾਂ ਜੀ, ਅਸੀਂ ਆਹ ਕਰਨ ਆਏ ਹਾਂ ਜੀ, ਪਤਾ ਹੀ ਨਹੀਂ ਹੈ ਕਿਸ ਚੀਜ਼ ਦਾ। ਇਸ ਕਰਕੇ ਦੇਸ਼ ਦਾ ਜਿਹੜਾ ਇਹ ਇਲੈਕਸ਼ਨ ਆ ਗਏ, ਇਲੈਕਸ਼ਨਾਂ ਕਰਕੇ ਜਿਹੜੀ ਆਹ ਐਨਡੀ ਪਾਰਟੀ ਬਣੀ ਹੈ, ਇਹ ਜੇ ਕਹਿੰਦੇ ਕਿ ਮੋਦੀ ਦਾ ਗ੍ਰਾਫ ਬੜਾ ਉੱਚਾ ਹੋ ਗਿਆ, ਲੀਡਰ ਕਹਿ ਰਹੇ ਕਿਸਾਨ ਲੀਡਰ ਕਿ ਰਾਮ ਮੰਦਰ ਕਰਕੇ ਜੀ ਮੋਦੀ ਦਾ ਗ੍ਰਾਫ ਬੜਾ ਉੱਚਾ ਹੋ ਗਿਆ, ਤੇ ਰਾਮ ਮੰਦਰ ਦੀ ਕਿਰਪਾ ਮੋਦੀ ਸਾਹਿਬ ਤੇ। ਮੈਂ ਕੋਈ ਬੀਜੇਪੀ ਦਾ ਨਹੀਂ ਹੈਗਾ, ਲੇਕਿਨ ਉਹਨਾਂ ਦਾ ਗ੍ਰਾਫ ਇੰਨਾ ਉੱਚਾ ਹੋ ਗਿਆ, ਉਹ ਹਾਰਨ ਵਾਲੇ ਨਹੀਂ ਹੈਗੇ। ਦੋ ਹਜ਼ਾਰ ਚੌਵੀ ਦਾ ਫਾਈਨਲ ਇਹ ਹੈ ਬਸ।
ਨਹੀਂ, ਪੰਜਾਬ 'ਚ ਮੋਦੀ ਦੀ ਕੀ ਪੋਜੀਸ਼ਨ ਹੈ?
ਲੋੜ ਹੀ ਨਹੀਂ ਜੀ ਉਹਨਾਂ ਨੂੰ, ਤੇਰਾਂ ਸੀਟਾਂ ਨਾਲ ਕੀ ਫਰਕ ਹੈ?
ਕੋਈ ਫਰਕ ਨਹੀਂ ਪੈਂਦਾ ਤੇਰੇ।
ਕੋਈ ਫਰਕ ਨਹੀਂ ਹੈਗਾ, ਉਹਨਾਂ ਦਾ ਧਿਆਨ ਹੀ ਹੈ ਨਹੀਂ।
ਪਰ ਗੱਲ ਇੱਕ ਤੁਸੀਂ ਕਹਿੰਦੇ ਹੋ ਤੇਰਾਂ ਸੀਟਾਂ ਦਾ ਕੋਈ ਫਰਕ ਨਹੀਂ ਹੈ, ਤੁਸੀਂ ਇੱਕ ਪਾਸੇ ਆਪਣੇ ਹਿੰਦੂ ਤੱਤਵ ਦੀ ਦਸ ਗੱਲ ਕਰ ਰਹੇ ਹੋ, ਇੱਕ ਪਾਸੇ ਮੋਦੀ ਦੇ ਭਗਤ ਦੱਸ ਰਹੇ ਹੋ, ਫਿਰ ਪ੍ਰਚਾਰ ਵਾਸਤੇ ਤੁਸੀਂ ਬਿਲਕੁਲ ਜਿਹੜਾ ਹੈ ਤੁਸੀਂ ਕਹਿੰਦੇ ਹੋ ਠੰਡੇ ਹੋ, ਕੋਈ ਲੋੜ ਨਹੀਂ ਹੈ ਸਾਨੂੰ, ਚਾਹੇ ਜਿੱਤੀ ਜਾਏ ਹਾਰੀ।
ਮੈਂ ਬੀਜੇਪੀ ਦਾ ਨਹੀਂ ਹੈ, ਮੈਂ ਮੋਦੀ ਸਾਹਿਬ ਦੀ ਗੱਲ ਕਰ ਰਿਹਾ। ਅਸੀਂ ਤਾਂ ਵੋਟ ਖੁੱਲ੍ਹ ਕੇ ਪਾਵਾਂਗੇ, ਸਾਨੂੰ ਕੋਈ ਡਰ ਥੋੜ੍ਹੀ ਆ। ਅਸੀਂ ਤਾਂ ਖੁੱਲ੍ਹ ਕੇ ਕਹਿੰਦੇ ਹਾਂ ਪਾਵਾਂਗੇ ਵੋਟ, ਪਵਾਵਾਂਗੇ ਵੀ ਵੋਟਾਂ। ਮੈਂ ਤਾਂ ਊਂ ਗੱਲ ਕਰਦਾ ਕਿ ਤਿੰਨ ਚਾਰ ਸੌ ਸੀਟਾਂ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਹੈਗਾ। ਲੇਕਿਨ ਉਹ ਤੁਸੀਂ ਇਹ ਦੇਖੋ ਕਿ ਬੀਜੇਪੀ 'ਚ ਜੇ ਉਹਨਾਂ ਨੂੰ ਫਰਕ ਹੁੰਦਾ, ਹਿੰਦੂ ਸਿੱਖ ਦੀ ਗੱਲ ਹੁੰਦੀ, ਅੱਜ ਤੁਸੀਂ ਜ਼ਿਆਦਾਤਰ ਦੇਖੋ ਪੰਜਾਬ ਦੇ ਵਿੱਚ ਸਾਰੇ ਸਿੱਖ ਨੌਜਵਾਨਾਂ ਨੂੰ ਉਹ ਮੌਕਾ ਦੇ ਰਹੇ ਨੇ, ਤੇ ਜੇ ਉਹਨਾਂ ਦੇ ਮਨ 'ਚ ਇਹ ਹੋਵੇ ਕਿ ਹਿੰਦੂਆਂ ਨੂੰ ਹੀ ਮੂਹਰੇ ਕਰਨਾ, ਤਾਂ ਫਿਰ ਉਹ ਸਿੱਖਾਂ ਨੂੰ ਕਿਉਂ ਲਾ ਰਹੇ ਨੇ? ਔਰ ਕਿਸਾਨਾਂ ਦੀ ਗੱਲ ਰਹੀ, ਉਹ ਬਾਰ-ਬਾਰ ਇੱਕੋ ਗੱਲ ਕਹਿੰਦੇ, ਜਿਹੜੀ ਗੱਲ ਜਾਇਜ਼। ਚਲੋ ਦੇਖੋ, ਤੁਸੀਂ ਤੁਹਾਡਾ ਬੱਚਾ ਉਹ ਤੁਹਾਨੂੰ ਕਹਿੰਦਾ ਮੈਨੂੰ ਗੱਡੀ ਲੈ ਕੇ ਦਿਓ ਵੀਹ ਲੱਖ ਵਾਲੀ, ਤੁਹਾਡੇ ਕੋਲ ਗੁੰਜਾਇਸ਼ ਹੈ ਦਸ ਲੱਖ ਵਾਲੀ, ਚਲੋ ਤੁਸੀਂ ਕਹੋਗੇ ਚੱਲ ਪੁੱਤ ਆਹ ਲੈ ਲਾ, ਤਾਂ ਉਹਨਾਂ ਨੂੰ ਵੀ ਮੰਨਣਾ ਚਾਹੀਦਾ। ਆਪਸ 'ਚ ਪਰਿਵਾਰ 'ਚ ਵੀ ਤਾਂ ਇਹੀ ਹੁੰਦਾ। ਇਹ ਥੋੜ੍ਹੀ ਕਿ ਹੁਣ ਜੇ ਅਗਲਾ ਜਿੱਦ ਕਰ ਲਵੇ ਕਿ ਮੈਂ ਤਾਂ ਵੀਹ ਵਾਲੀ ਉਹ ਲੈਣੀ ਹੈ, ਤੁਹਾਡੀ ਨਹੀਂ ਗੁੰਜਾਇਸ਼ ਹੈਗੀ, ਘੱਟ ਨਾ ਸਾਰ ਲਓ। ਜੇ ਐਮ ਐਸ ਪੀ 'ਚ ਵੀਹ ਤੁਸੀਂ ਵੀਹ 'ਚ ਮੰਗਾਂ ਕਰ ਰਹੇ ਹੋ, ਦਸ ਬਾਰਾਂ ਮੰਨ ਰਹੀ ਹੈ ਸਰਕਾਰ, ਕੋਈ ਨਾ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰੋ, ਚੱਲਣ ਤਾਂ ਦਿਓ, ਕਿਸੇ ਪਾਸੇ ਤਾਂ ਆਓ। ਇਹ ਥੋੜ੍ਹੀ ਕਿ ਮੈਂ ਤਾਂ ਮੰਨ ਸਾਰੇ ਹੀ ਚਾਹੀਦਾ, ਮੈਨੂੰ ਤਾਂ ਸਾਰੇ ਹੀ ਚਾਹੀਦਾ, ਆਪਾਂ ਲਿਟ ਜਾਈਏ, ਆਪਾਂ ਤਾਂ ਜਿੱਦੇ ਕਰ ਲਈਏ, ਫਿਰ ਫਿਰ ਘਰੋਂ ਕੀ ਹੁੰਦਾ?
ਅੱਛਾ, ਇੱਕ ਗੱਲ ਮੰਨਦੇ ਹੋ,
ਆਪਾਂ ਘਰੋਂ ਕੀ ਹੁੰਦਾ? ਜੇ ਜ਼ਿਆਦਾ ਜਿੱਦ ਹੋਣ ਲੱਗ ਜਾਵੇ ਫਿਰ ਕੀ ਹੁੰਦਾ?
ਪਤਾ ਹੀ ਹੈ ਸਭ ਨੂੰ, ਜੇ ਪਰਿਵਾਰ 'ਚ ਘਰਦਿਆਂ ਨਾਲ ਆਪਾਂ ਜਿੱਦੇ ਗੱਲ ਚਾਹੀਦਾ ਹੀ ਚਾਹੀਦਾ, ਨਹੀਂ ਹੈਗਾ ਉਹ ਘਰਦੇ ਕੋਲ ਨਹੀਂ ਹੈਗਾ, ਦੋ ਮਿੰਟ ਦਸ ਮਿੰਟ ਅੱਧੇ ਘੰਟੇ ਬਾਅਦ ਫਿਰ ਕੀ ਹੁੰਦਾ, ਉਹ ਪਤਾ ਹੀ ਹੈ ਫਿਰ ਕੀ ਹੁੰਦਾ।
ਗੱਲ ਇੱਕ ਹੈ ਜੀ, ਜਦੋਂ ਬੱਚਾ ਜਿੱਦ ਕਰਦਾ ਨਾ, ਚਾਹੇ ਮੋਰੀ ਤੁਹਾਡਾ ਬੱਚਾ ਜਿੱਦ ਕਰਦਾ ਕਿ ਮੈਂ ਮੋਟਰਸਾਈਕਲ ਨਵਾਂ ਲੈਣਾ ਹੈ, ਮੈਂ ਗੱਡੀ ਨਵੀਂ ਲੈਣੀ ਹੈ, ਤੁਸੀਂ ਜਿੱਕਣਾ ਮਰਜ਼ੀ ਦਵੋ, ਆਪਣੇ ਬੱਚਿਆਂ ਨੂੰ ਖੁਸ਼ ਕਰਨ ਵਾਸਤੇ ਗੱਡੀ ਲੈ ਕੇ ਦਵੋਗੇ।
ਬਿਲਕੁਲ ਲੈ ਕੇ ਦੇਵਾਂਗੇ, ਗੁੰਜਾਇਸ਼ ਹੋਊਗੀ ਤਾਂ। ਮੈਂ ਕਰਦਾ ਦਸ ਲੱਖ ਦਸ ਹਜ਼ਾਰ ਦੀ ਨੌਕਰੀ, ਉਹ ਮੰਗ ਲਵੇ ਵੀਹ ਲੱਖ ਦੀ ਗੱਡੀ, ਦਸ ਮਿੰਟ ਸੁਣੂਗਾ, ਅੱਧਾ ਘੰਟਾ ਸੁਣੂਗਾ, ਰੋਜ਼ ਦਾ ਮਾਰੂ ਚਪੇੜ ਸਾਲਾ ਚੁੱਪ ਕੇ ਪੈ ਜਾ।
ਕਿਸਾਨ ਤਾਂ ਰੇਟੇ ਮੰਗ ਰਿਹਾ ਇੱਕ ਵੀ ਮੈਨੂੰ ਇੱਕ ਫਿਕਸ ਰੇਟ ਦੇ ਦਿੱਤਾ ਜਾਵੇ ਮੇਰੀ ਫਸਲਾਂ ਦੇ ਉੱਪਰ, ਮੈਂ ਫਸਲਾਂ ਬੀਜਾਂ।
ਉਹ ਰੇਟ ਇਹ ਕੱਲ੍ਹ ਨੂੰ ਕੱਲ੍ਹ ਨੂੰ ਵਪਾਰੀ ਵੀ ਕਹੂਗਾ।
ਆਪਾਂ ਵਪਾਰੀ ਬਿਲਕੁਲ ਮਿਲ ਸਕਦਾ, ਵਪਾਰੀ ਦਾ ਫਿਕਸ, ਦੇਖੋ ਵਪਾਰੀ ਦਾ ਰੇਟ ਫਿਕਸ ਹੈ। ਵਪਾਰੀ ਨੂੰ ਪਤਾ ਹੈ ਕਿ ਦੋ ਸੌ ਪਚਾਨਵੇਂ ਰੁਪਏ ਦੀ ਮੇਰੀ ਜਿਹੜੀ ਆਈਟਮ ਹੈ, ਮੈਂ ਇੱਕ ਸੌ ਨੱਬੇ ਦੀ ਵੇਚਣੀ ਹੈ ਜਾਂ ਤਿੰਨ ਸੌ ਦੀ ਵੇਚਣੀ ਹੈ, ਦੋ ਸੌ ਦੀ ਵੇਚਣੀ ਹੈ। ਇੱਕ ਫਿਕਸ ਰੇਟ ਲੱਗੇ ਹੋਏ ਆ ਹਰ ਵਪਾਰੀ ਦੇ ਉੱਪਰ। ਕੋਈ ਵੀ ਵਪਾਰੀ ਦੇਖ ਲਓ, ਸਿਰਫ ਜੇ ਕਿਸੇ ਨੂੰ ਨਹੀਂ ਹੋ ਰਿਹਾ ਤਾਂ ਖਾਲੀ ਕਿਸਾਨਾਂ ਨੂੰ ਨਹੀਂ ਹੋ ਰਿਹਾ।
ਕਿਹੜੇ ਵਪਾਰੀ ਨੂੰ ਫਿਕਸ ਰੇਟ ਹੈ ਜੀ? ਜੇ ਲਾਤਾ ਜੀ ਆਹ ਜੈਕਟ ਦਾ ਮੰਨ ਲਓ ਦੋ ਹਜ਼ਾਰ ਰੁਪਏ, ਸੁਣ ਲਓ ਦੋ ਹਜ਼ਾਰ ਰੁਪਏ ਰੇਟ ਲਾਤਾ, ਉਹ ਨਹੀਂ ਵਿਕ ਰਹੀ, ਫਿਰ ਲਾਤਾ ਫਿਕਸ ਰੇਟ ਦੋ ਹਜ਼ਾਰ ਰੁਪਇਆ।
ਹਰ ਹਰ ਚੀਜ਼ ਦੇ ਸਮਝੇ ਨਹੀਂ ਜੀ, ਉਹ ਲੈ ਰਿਹਾ। ਸੁਣੋ, ਇਹਦਾ ਇੱਕ ਫਿਕਸ
ਮੇਰੀ ਗੱਲ ਦਾ ਇੱਕ ਜਵਾਬ ਦਿਓ ਜੀ, ਦੋ ਹਜ਼ਾਰ ਰੁਪਇਆ ਜੈਕਟ ਤੇ ਫਿਕਸ ਰੇਟ, ਇੱਕ ਰੁਪਇਆ ਨਹੀਂ ਘਟਾਉਣਾ। ਟੰਗੀ ਪਈ ਹੈ ਜੈਕਟ, ਪੰਜ ਸਾਲ ਨਹੀਂ ਵਿਕ ਰਹੀ, ਸਰਕਾਰ ਲੈ ਲਵੇ ਨਾ।
ਕੀ ਬੜੀ ਕੰਪਨੀਆਂ ਦੀਆਂ ਚੀਜ਼ਾਂ ਵਿਕਦੀਆਂ ਨਹੀਂ ਗੀਆਂ? ਕੀ ਆਹ ਬੂਟ ਵਿਕਦੇ ਨਹੀਂ?
ਦੇਖੋ ਉਹ ਮੈਂ ਉਹੀ ਗੱਲ ਕਰ ਰਿਹਾ, ਜੇ ਮੈਂ ਲੈਂਦੇ ਕੌਣ ਨੇ ਉਹ ਮਹਿੰਗੇ ਲੈਂਦੇ ਕੌਣ?
ਕਿਆ ਜੈਕਟਾਂ ਵਿਕਦੀਆਂ ਨਹੀਂ ਗੀਆਂ? ਜਿਹੜੇ ਅੱਜ ਦੇ ਲੋਕ ਸਟੈਂਡਰਡ ਦੇ ਲੋਕ ਨੇ, ਦੇਖੋ ਗੱਲ ਇੱਕ ਆ ਮੋਰੀਆ ਜੀ, ਆਪਾਂ ਤਾਂ ਗੱਲ ਜਿਹਦੇ ਕੋਲ ਵੀ ਹੈ, ਤੁਸੀਂ ਵੀ ਹੋ ਜੀ, ਚਾਹੇ ਤੁਸੀਂ ਹੋ ਚਾਹੇ ਮੈਂ ਜੀ।
ਨਾ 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 ਨਾ, ਅੱਜ ਦੇ ਟਾਈਮ ਤੇ ਜਿਹੜੇ ਮਹਿੰਗੇ ਬ੍ਰਾਂਡ ਕੌਣ ਪਾ ਰਿਹਾ? ਉਹੀ ਕਿਸਾਨ।
ਨਹੀਂ, ਪਰ ਕਿਸਾਨ ਸਮਝੇ ਨਹੀਂ ਗਏ, ਕਿਸਾਨ ਤਾਂ ਮਹਿੰਗੀ ਚੀਜ਼ ਕਰਨ ਦੀ ਲੋੜ ਹੀ ਨਹੀਂ ਕਰ ਰਿਹਾ। ਕਿਸਾਨ ਤਾਂ ਕਹਿੰਦਾ ਮੇਰੀ ਉਨੀ ਵਾਲੀ ਚੀਜ਼ ਜਿਹੜੀ ਹੈ, ਮੇਰਾ ਇੱਕ ਫਿਕਸ ਰੇਟ ਕਰ ਦਿਓ, ਚਾਹੇ ਵੀਹ ਰੁਪਏ ਕਰ ਦਿਓ, ਮੈਂ ਵੀਹ ਰੁਪਏ ਵੇਚਣ ਨੂੰ ਤਿਆਰ ਹਾਂ।
ਮੈਂ ਨਹੀਂ ਤਾਂ ਮੈਂ ਤੁਸੀਂ ਪੰਜਾਹ ਰੁਪਏ ਵੇਚੋ ਜੀ, ਤੁਸੀਂ ਚਲੋ ਆਪਣਾ ਆਪਾਂ ਇੱਥੇ ਹੀ ਆ ਗਏ, ਮੈਂ ਇੱਕ ਫੈਕਟਰੀ ਲਾ ਲਈ, ਮੈਂ ਸੌ ਜੈਕਟਾਂ ਬਣਾਤੀਆਂ, ਮੇਰੀ ਨਹੀਂ ਵਿਕ ਰਹੀ, ਅਗਲਾ ਸਟੈਪ ਮੇਰਾ ਕੀ ਹੋਣਾ ਚਾਹੀਦਾ?
ਤੁਸੀਂ ਘੱਟ ਰੇਟ 'ਚ ਵਿਕੂਗਾ, ਘਾਟਾ ਤਾਂ ਘਾਟਾ ਪਊਗਾ ਨਾ ਜੀ।
ਨਹੀਂ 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 ਨਹੀਂ, ਮੈਂ ਘੱਟ ਤੇ ਨਹੀਂ ਵੇਚਣੀ, ਮੈਂ ਦੋ ਹਜ਼ਾਰ ਦੀ ਵੇਚਣੀ, ਮੇਰਾ ਕੀ ਸਟੈਪ ਹੋਣਾ ਚਾਹੀਦਾ?
ਤੁਸੀਂ ਘੱਟ ਮਟੀਰੀਅਲ ਘਟਾ ਦੋਗੇ, ਮਟੀਰੀਅਲ ਘਟਣਾ ਪਾ ਦੋਗੇ।
ਘਟਾ ਦਊਂਗਾ ਨਾ। ਤਾਂ ਇਹ ਇੱਕ ਸਾਲ ਕਿਸਾਨੀ ਬੰਦ ਕਰਨ ਤਾਂ ਸਹੀ
ਨਹੀਂ, ਕਿਸਾਨੀ ਸਮਝੇ ਨਹੀਂ, ਜਿਹਨੇ ਕਰੋੜਾਂ ਰੁਪਏ ਲਾਏ ਨੇ ਫੈਕਟਰੀ ਉੱਪਰ, ਉਹ ਫੈਕਟਰੀ ਬੰਦ ਹੀ ਥੋੜਾ ਕਰੂਗਾ।
ਨਹੀਂ। ਫੈਕਟਰੀ ਦੀ ਨਹੀਂ, ਫੈਕਟਰੀ ਦੀ ਮੈਂ ਕਿਸਾਨਾਂ ਦੀ ਗੱਲ ਕਰ ਰਿਹਾ।
ਗੱਲ ਤਾਂ ਉਹੀ ਹੈ ਨਾ, ਗੱਲ ਤਾਂ ਫੈਕਟਰੀ ਛੱਡੀ ਨਾ ਆਪਾਂ ਨੇ ਵੀ ਫੈਕਟਰੀ ਬੰਦ ਕਰ ਦਿੱਤੀ ਜਾਵੇ।
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਉਹੀ ਤਾਂ, ਇਹਨਾਂ ਨੂੰ ਕੋਈ ਖਰਚਾ ਤਾਂ ਨਹੀਂ ਪੈਣਾ।
ਅੱਛਾ ਚਲੋ ਚਲੋ, ਇੱਕ ਇੱਕ ਗੱਲ ਇੱਕ ਗੱਲ ਹੋਰ ਮੰਨ ਲਈ, ਇੱਕ ਸੁਣੋ, ਤੁਹਾਡੀ ਤੁਸੀਂ ਕਹਿੰਦੇ ਹੋ ਖੇਤੀ ਖੇਤੀ ਬੰਦ ਕਰਤੀ, ਮੇਰੀ ਪਹਿਲਾਂ ਸੁਣੋ, ਖੇਤੀ ਕਿਸਾਨ ਨੇ ਖੇਤੀ ਆਪਣੀ ਬੰਦ ਕਰ ਦਿੱਤੀ।
ਇੱਕ ਨਹੀਂ ਨਹੀਂ, ਮੈਨੂੰ ਮੈਨੂੰ ਗੱਲ ਨਾ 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 ਮੈਨੂੰ ਪਹਿਲਾਂ ਪਹਿਲਾਂ ਮੇਰੀ ਪਹਿਲਾਂ ਮੇਰੀ ਮੇਰੀ ਪਹਿਲਾਂ ਮੇਰੀ ਪੂਰੀ ਹੋ ਲੈਣ ਦਿਓ, ਮੇਰੀ ਪੂਰੀ ਹੋ ਲੈਣ ਦਿਓ, ਮੇਰੀ ਗੱਲ ਪਹਿਲਾਂ ਪੂਰੀ ਹੋ ਲੈਣ ਦਿਓ।
ਚਲੋ ਚਲੋ ਬੋਲੋ ਤੁਸੀਂ ਬੋਲੋ।
ਉਹਨਾਂ ਨੇ ਮੇਰੇ ਕੋਲ ਵੀਹ ਏਕੜ ਜ਼ਮੀਨ ਹੈ, ਠੀਕ ਹੈ ਜੀ, ਸਾਲ ਦਾ ਛੇ ਹਜ਼ਾਰ ਰੁਪਇਆ ਆਈ ਰਿਹਾ ਮੈਨੂੰ, ਬਿਜਲੀ ਫ੍ਰੀ ਹੈ ਮੈਨੂੰ, ਮੈਨੂੰ ਖਰਚਾ ਤਾਂ ਕੋਈ ਨਹੀਂ ਹੈਗਾ। ਮੈਂ ਇੱਕ
ਬਹੁਤ ਖਰਚੇ ਨੇ, ਹਰ ਚੀਜ਼ ਅੱਜ ਮਹਿੰਗੀ ਹੈ। ਅੱਜ ਤੁਸੀਂ ਟਰੈਕਟਰ ਲੈ ਲਓ, ਤੁਸੀਂ ਤੁਸੀਂ ਦਾਲਾਂ ਲੈ ਲਓ, ਫਸਲਾਂ ਲੈ ਲਓ, ਜੋ ਮਰਜ਼ੀ ਲੈ ਲਓ ਤੁਹਾਨੂੰ।
ਕਿਉਂ ਲੈ ਰਹੇ ਹੋ? ਮੈਂ ਕਿਹਾ ਭਾਈ ਸਾਹਿਬ ਤੁਸੀਂ ਆਪਣੇ ਵਾਸਤੇ ਬੀਜ ਲਓ ਨਾ, ਆਪਣੇ ਵਾਸਤੇ ਬੀਜ ਲਓ ਤੁਸੀਂ।
ਨਹੀਂ ਚਲੋ ਇੱਕ ਹੋਰ ਹੈ, ਚਲੋ ਤੁਹਾਡੇ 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 ਕਹਿੰਦੇ ਗੱਲ ਕਰ ਲਈ, ਆਪਾਂ ਖੇਤੀਬਾੜੀ ਬੰਦ ਕਰਤੀ।
ਨਹੀਂ ਪਹਿਲਾਂ ਇਹਦੀ ਮੈਨੂੰ
ਮੈਂ ਮੰਨ ਲਓ ਮੈਂ ਵੀ ਕਿਸਾਨ ਹਾਂ, ਮੈਂ ਅੱਜ ਖੇਤੀ ਨਹੀਂ ਕਰਦਾ, ਕਿੱਥੋਂ ਲਵਾਂਗੇ ਅੰਨ?
ਮਰਦੇ ਨੂੰ ਲੈਣਗੇ ਨਾ, ਫਿਰ ਸਰਕਾਰ ਕਹੂਗੀ ਨਾ ਕਿ ਲਿਆਓ ਜੀ ਕਣਕ ਸੌ ਰੁਪਏ ਕਿਲੋ, ਮੈਂ ਸੌ ਰੁਪਏ ਲਊਂਗਾ, ਚੀਕਾਂ ਮਾਰੂ ਤੇ ਉਹ ਫਿਰ ਉਹੀ ਗੱਲ, ਜਦ ਇੱਕ ਮਾਰ ਕੇ ਤੁਸੀਂ
ਨਹੀਂ ਉਹ ਪਹਿਲੇ ਮੰਨ ਲਵੇ, ਸਰਕਾਰਾਂ ਦੇ ਹੱਥ 'ਚ ਬਹੁਤ ਕੁਛ ਹੈ। ਫੇਰ ਉਹੀ ਜੀ ਤੁਸੀਂ ਕਹਿੰਦੇ ਹੋ ਕਿ ਕਣਕ ਨੂੰ ਤਬਾਹ ਕਰ ਦਿਓ, ਆਪਾਂ ਬਾਹਰੋਂ ਕਣਕਾਂ ਮੰਗਾਈਏ, ਗੱਲ ਤਾਂ ਇਹੀ ਹੋ ਗਈ ਨਾ।
ਮੇਰੀ ਤੁਸੀਂ ਗੱਲ ਹੀ, ਮੈਂ ਤੁਹਾਨੂੰ ਉਹੀ ਗੱਲ ਸਮਝ ਰਿਹਾ। ਇਹ ਜੈਕਟ ਮੇਰੀ ਦੋ ਹਜ਼ਾਰ ਨੂੰ ਨਹੀਂ ਵਿਕਣੀ, ਮੈਂ ਸੌ ਜੈਕਟਾਂ ਬਣਾ ਲਈਆਂ, ਮੈਂ ਕੀ ਕਹੂੰਗਾ, ਰਹਿਣ ਦੇ, ਬੰਦ ਕਰ ਦੇ ਯਾਰ, ਵਿਕ ਨਹੀਂ ਰਹੀ, ਪਈ ਰਹਿੰਦੇ ਅਜੇ।
ਜੇ ਡਿਮਾਂਡ ਹੋਊਗੀ ਆਪੇ ਵਿਕ ਜਾਣੀ ਹੈ।
ਨਵਾਂ ਮਾਲ ਤਾਂ ਬਣਾਉਂਗਾ ਨਾ।
ਇੱਕ ਓਹੋ ਬੰਦ ਕਰੂੰਗਾ ਨਾ ਜੇ ਵਿਕੇ ਨਹੀਂ ਰਿਹਾ। ਇਹ ਥੋੜੀ ਬਣਾਈ ਚੱਲ ਬਣਾਈ ਚੱਲ ਬਣਾਈ ਚੱਲ ਮੇਰੀ ਵਿਕੇ।
ਨਹੀਂ ਫੇਰ ਤੱਕ ਸੁਣੋ, ਫੇਰ ਤਾਂ ਸੁਣੋ, ਖੇਤੀ ਸੁਣੋ ਜੇ ਤੁਹਾਡੀ ਗੱਲ ਮੈਂ ਇੱਕ ਹੋਰ, ਚਲੋ ਇਸ ਗੱਲ ਦੇ ਉੱਪਰ ਆਪਾਂ ਥੋੜ੍ਹਾ ਆਏ ਨੇ, ਹੁਣ ਥੋੜ੍ਹਾ ਸੁਣ ਲਿਓ ਪਹਿਲਾਂ।
ਸਰਕਾਰ ਲਵੇ, ਸੁਣੋ, ਗਾਹਕ ਨਹੀਂ ਆ ਰਿਹਾ ਤਾਂ ਸਰਕਾਰ ਲਵੇ। ਹਾਂਜੀ ਹਾਂਜੀ ਠੀਕ ਹੈ।
ਤੁਸੀਂ ਕਹਿੰਦੇ ਮੇਰੀ ਦੋ ਹਜ਼ਾਰ ਦੀ ਜੈਕਟ ਹੈ, ਇਹ ਮਾਰਕੀਟ 'ਚ ਨਹੀਂ ਵਿਕ ਰਹੀ, ਤੁਸੀਂ ਇੰਡਸਟਰੀ ਦੇ ਉੱਪਰ ਕਰੋੜਾਂ ਰੁਪਏ ਲਾਏ ਹੋਏ ਨੇ, ਤੁਸੀਂ ਇਹਦੀ ਜਗ੍ਹਾ ਤੇ ਕੋਈ ਦੂਜੀ ਚੀਜ਼ ਤਾਂ ਲਵਾ ਨਹੀਂ ਰਹੇ ਜਿਹਦਾ ਰੇਟ ਫਿਕਸ ਨੇ, ਵੀ ਚੱਲ ਸਸਤੀ ਵਾਲੀ ਬਣਾ ਲਈਏ। ਤੁਸੀਂ ਫੈਕਟਰੀ ਬੰਦ ਕਰ ਦਿਓ, ਨੁਕਸਾਨ ਕਿੰਨਾ ਹੈ? ਖਾਲੀ ਇੱਕ ਨਹੀਂ, ਮੰਨ ਲਓ ਪੂਰੇ ਹਿੰਦੁਸਤਾਨ ਦੀਆਂ ਫੈਕਟਰੀਆਂ ਬੰਦ ਹੋ ਜਾਣ, ਕਿੱਥੋਂ ਆਊਗੀ ਜੈਕਟ ਜੀ?
ਮੈਂ ਵੀ ਤਾਂ ਉਹੀ ਕਹਿ ਰਿਹਾ, ਖੇਤੀ ਬੰਦ ਤਾਂ ਕਰੋ, ਨਾ ਜਾਊ ਕਿੱਥੋਂ? ਖੇਤੀ ਬੰਦ ਕਰੋ, ਨਾ ਜਾਊ ਕਿੱਥੋਂ?
ਉਹੀ ਤਾਂ ਗੱਲ ਹੈ ਫਿਰ ਤਾਂ, ਜਿਹੜਾ ਜਿਹਨੇ ਰੋਟੀ ਖਾਣੀ ਹੈ, ਕਿਹਦੀਆਂ ਨਿਕਲਣਗੀਆਂ ਚੀਕਾਂ?
ਚੀਕਾਂ ਨਿਕਲ ਜਾਣੀਆਂ ਸਰਕਾਰ ਦੀਆਂ, ਪਬਲਿਕ ਦੀਆਂ।
ਗੱਲ ਤਾਂ ਉਹੀ ਹੈ ਨਾ, ਜੇ ਸਰਕਾਰ ਦੀਆਂ ਚੀਕਾਂ, ਤੁਸੀਂ ਕਹਿੰਦੇ ਹੋ ਵੀ ਕਣਕ ਬੰਦ, ਮੱਕੀ ਬੰਦ ਹੋਣ ਤੋਂ ਬਾਅਦ ਜਾਂ ਖੇਤੀ ਤੋਂ ਬਾਅਦ ਚੀਕਾਂ ਕਢਾਉਣੀਆਂ, ਕਣਕ ਜਾਂ ਜੋ ਵੀ ਚੀਜ਼ ਹੈ।
ਮੱਕੀ ਨਹੀਂ, ਮੱਕੀ ਨਹੀਂ, ਟੋਟਲ ਸਾਰਾ ਕੁਝ ਬੰਦ ਕਰ ਦੋ,
ਮੈਂ ਬਿਲਕੁਲ ਮੰਨ ਲਈ ਗੱਲ, ਆਪਾਂ ਮਤਲਬ ਚਾਹੁੰਦੇ ਹਾਂ ਵੀ ਉੱਪਰ ਸੈਂਟਰ ਸਰਕਾਰ ਦੀ ਚੀਕਾਂ ਨਿਕਲਣ।
ਨਿਕਲਣ। ਜੇ ਅਸੀਂ ਕਹਿ ਅਸੀਂ ਮੈਂ ਉਹੀ ਤਾਂ ਕਹਿ ਰਿਹਾ, ਜੇ ਨਹੀਂ ਮੰਨਦੇ, ਨਹੀਂ ਮੰਨਦੇ, ਤੁਹਾਡੇ ਕੋਲ ਤਾਂ ਸੌਖਾ ਤਰੀਕਾ ਹੈ।
ਨਹੀਂ, ਚੀਕਾਂ ਤੋਂ ਪਹਿਲਾਂ ਨਹੀਂ ਆਪਾਂ ਕੁਝ ਸਮਝ ਸਕਦੇ। ਤੁਸੀਂ ਇਸ ਗੱਲ ਨੂੰ ਮੰਨ ਇਸ ਗੱਲ ਤੋਂ ਮੰਨਦੇ ਹੋ ਵੀ ਸੈਂਟਰ ਸਰਕਾਰ ਜਿਹੜੀ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ।
ਜਿੱਥੇ ਮੈਂ ਮੈਂ ਕਹਿ ਮੈਂ ਦੇਖੋ ਇਹ ਤਾਂ ਬੜੇ ਬੜੇ ਮਸਲੇ, ਮੈਂ ਤਾਂ ਇੱਕ ਛੋਟਾ ਜਿਹਾ ਬੰਦਾ, ਮੈਂ ਕਿਵੇਂ ਕਹਿ ਸਕਦਾ? ਮੈਂ ਇਹ ਗੱਲ ਕਹਿਣਾ ਕਿ ਜੇ ਕਿਸਾਨੀ ਬੰਦ ਕਰ ਦੇਣ ਪੰਜਾਬ ਦੀ, ਇੱਕ ਸਾਲ ਬੰਦ ਤਾਂ ਕਰੋ ਤੁਸੀਂ, ਜੇ ਨਾ ਇਹਨਾਂ ਦੇ ਗੋਡੇ ਫੜ ਲੈਣ ਆ ਕੇ, ਤੁਹਾਨੂੰ ਕੀ ਲੋੜ ਆ ਉੱਥੇ ਗੋਲੀਆਂ ਖਾਣ ਦੀ, ਕੀ ਲੋੜ ਆ ਧੱਕੇ ਖਾਣ ਦੀ? ਤੁਸੀਂ ਤੁਸੀਂ ਭੁੱਖੇ ਤਾਂ ਨਹੀਂ ਮਰਦੇ, ਤੁਸੀਂ ਆਪਣੇ ਜੋਗਾ ਬੀਜ ਲਓ, ਟੌਰ ਨਾਲ ਮੁੱਛਾਂ ਨੂੰ ਵੱਟ ਦੇ ਕੇ ਰੱਖੋ ਡੰਗਰ, ਦੁੱਧ ਦਹੀਂ ਲੱਸੀ ਮੱਖਣ ਸਾਰਾ ਕੁਝ ਤੁਹਾਡੇ ਕੋਲ, ਤੁਸੀਂ ਆਪਣੇ ਆਪ ਆਪਣਾ ਕਮਾਓ ਤੇ ਖਾਓ।
ਸੋ ਇਹ ਸੀਗੇ ਸ਼ਿਵ ਸੈਨਾ ਦੇ ਆਗੂ ਅਵਤਾਰ ਮੋਰੀਆ ਜੀ, ਜਿਨ੍ਹਾਂ ਨੇ ਕਿ ਆਖਰ ਮੰਨ ਹੀ ਲਿੱਤਾ ਕਿ ਜਿਹੜੀਆਂ ਸਰਕਾਰਾਂ ਨੇ ਜੇਕਰ ਕਿਸਾਨ ਖੇਤੀਬਾੜੀ ਬੰਦ ਕਰਨ ਤਾਂ ਗੋਡੇ ਜਿਹੜੇ ਹੈ ਸਰਕਾਰਾਂ ਨੂੰ ਆਖਰ ਟੇਕਣੇ ਪੈਣੇ ਨੇ। ਸੋ ਅੱਜ ਜਿਹੜੀ ਆ ਭਖਦੇ ਮਸਲੇ ਦੇ ਵਿੱਚ ਸਾਡੇ ਨਾਲ ਅਵਤਾਰ ਮੋਰੀਆ ਜੀ ਸੀਗੇ।